ਜਿਹੜੇ ਲੈਣ ਵਾਲੇ ਨੇ ਅਸਲ, ਉਹਨਾਂ ਖਾਤਰ ਇਹ ਆ, ਅਸੀਂ ਹੁਣ ਐਪਲੀਕੇਸ਼ਨ ਸ਼ੁਰੂ ਕਰੀਆਂ ਨੇ। ਗਿਆਰਾਂ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਦੀ ਡੇਟ ਹੈ, ਬਾਈ ਜੂਨ ਤੱਕ ਦੀ। ਲੈਣ ਵਾਲਿਆਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਤੁਸੀਂ ਜਿਨ੍ਹਾਂ ਜਿਨ੍ਹਾਂ ਨੇ, ਦੇਖੋ, ਨੰਬਰ ਇੱਕ ਦੇ ਉੱਪਰ ਅਸੀਂ ਕਾਰੋਬਾਰ ਕਰਾਉਂਦੇ ਹਾਂ, ਉਹਦੇ 'ਚ ਅਸੀਂ ਪੰਜਾਹ ਹਜ਼ਾਰ ਤੱਕ ਦਾ ਇੱਕ ਬੰਦੇ ਨੂੰ ਯਾਨੀ ਕਿ ਜੋ ਹੈ, ਜੋ ਵੀ ਉਹਨੂੰ ਚਾਹੀਦਾ ਹੁੰਦਾ, ਉਹ ਸਮਾਨ ਲੈ ਕੇ ਦਿੰਦੇ ਹਾਂ।
ਓਕੇ।
ਅਸੀਂ ਉਹਨੂੰ ਕੈਸ਼ ਨਹੀਂ ਦਿੰਦੇ। ਉਹਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਉਹਦੇ ਕੋਲੋਂ ਇੱਕ ਲਿਖਵਾ ਕੇ, ਕੋਟੇਸ਼ਨ ਲੈ ਕੇ, ਉਹਨੂੰ ਉਹ ਸਮਾਨ ਜੋ ਵੀ ਹੁੰਦਾ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ, ਚਾਹੇ ਉਹ ਨਾਲ ਲਿਜਾ ਕੇ ਦਿਲਾਈਏ ਉਹਨੂੰ, ਚਾਹੇ ਆਪਣੇ ਸੋਰਸਿਸ ਤੋਂ ਦਿਲਾਈਏ। ਅਤੇ ਸਾਨੂੰ ਬਿੱਲ ਵਗੈਰਾ ਸਭ ਚਾਹੀਦੇ ਹੁੰਦੇ ਆ, ਕਿਉਂਕਿ ਸਾਡਾ ਜੋ ਸਿਸਟਮ ਹੈ ਸਾਰਾ ਔਨਲਾਈਨ ਹੈ, ਪੈਨ ਇੰਡੀਆ ਇਹ ਸਾਡਾ ਜ਼ਕਾਤ ਸੈਂਟਰ, ਪੂਰੀਆਂ ਰਿਟਰਨਾਂ ਵਗੈਰਾ ਜਾਂਦੀਆਂ ਨੇ ਔਨਲਾਈਨ। ਇੱਕ ਇਹਦਾ ਸੋਫਟਵੇਅਰ ਹੈ ਪੂਰਾ ਸਾਰਾ, ਜਿਹੜਾ ਇਹਦੇ ਜਿੰਨਾ ਵੀ ਅਕਾਊਂਟ ਹੈ ਸਾਰਾ ਮੇਨਟੇਨ ਕਰਿਆ ਜਾਂਦਾ। ਇਸ ਲਈ ਅਸੀਂ ਪੂਰੀਆਂ ਉਹ ਫੋਰਮੈਲਿਟੀਆਂ ਸਾਰੀਆਂ ਪੂਰੀਆਂ ਕਰਨੀਆਂ ਹੁੰਦੀਆਂ। ਸ਼ਰੀਜ਼ ਜਾਂ ਜ਼ਰੂਰਤਮੰਦ ਜਿਹੜੇ ਲੋਕ ਹਨ, ਸਾਡੇ ਭੈਣ ਜਾਂ ਭਰਾ, ਉਹਨਾਂ ਨੂੰ ਅਪੀਲ ਇਹ ਹੈ ਵੀ ਉਹ ਇਹ ਫੋਰਮ ਭਰਨ, ਫੋਰਮ ਭਰ ਕੇ ਜਿਹੜੇ ਡਾਕੂਮੈਂਟ ਨਾਲ ਲਿਖੇ ਹੋਏ ਆ ਉਹਦੇ ਉਹ ਲਾਉਣ, ਅਤੇ ਇਨਸ਼ਾ ਅੱਲਾ ਜਿਹੜਾ ਜ਼ਰੂਰਤਮੰਦ ਹੋਊਗਾ ਤਾਂ ਉਹ ਉਹਨੂੰ ਯਾਨੀ ਕਿ ਪਿੱਛੇ ਨਹੀਂ ਰੱਖਿਆ ਜਾਊਗਾ। ਲਈ ਫੋਰਮ ਹਨ, ਫੋਰਮ ਤੁਸੀਂ ਜਾਂ ਤਾਂ ਸਾਡਾ ਆਫਿਸ ਹੈਗਾ ਜਿਹੜਾ ਐਡਮਿਨ ਆਫਿਸ ਹੈ ਨਾਭਾ ਰੋਡ ਦੇ ਉੱਪਰ, ਨਾਭਾ ਰੋਡ 'ਤੇ ਜਿਹੜਾ ਇਸਲਾਮਿਕ ਸੈਂਟਰ ਬਣਿਆ ਰਾਊਂਡ ਅਬਾਊਟ ਕੋਲ, ਉੱਥੇ ਸਾਡਾ ਆਫਿਸ ਹੈ, ਉੱਥੋਂ ਮਿਲ ਜਾਣਗੇ। ਨਹੀਂ ਇੱਥੇ ਕਾਲਜ ਦੇ ਸਾਹਮਣੇ ਇੱਕ ਕਲੈਕਸ਼ਨ ਸੈਂਟਰ ਮੇਰਾ ਆਫਿਸ ਬਣਾਇਆ ਹੈ, ਉੱਥੋਂ ਮਿਲ ਜੂਗਾ। ਨਹੀਂ ਜਮਾਤ ਦੇ ਦਫ਼ਤਰ 'ਚੋਂ ਲੈਣੇ ਤੁਸੀਂ ਕੇਲੋਂ ਗੇਟ ਤੋਂ, ਉੱਥੋਂ ਮਿਲ ਜਾਣਗੇ।
Welcome to Recent Times, ਮੈਂ ਮਾਮੂਨ ਰਸ਼ੀਦ। ਅੱਜ ਫੇਰ ਇੱਕ ਬਿਹਤਰੀਨ ਐਪੀਸੋਡ, ਬਿਹਤਰੀਨ ਇਨਫੋਰਮੇਸ਼ਨ, ਬਿਹਤਰੀਨ ਪਰਸਨੈਲਿਟੀ ਦੇ ਨਾਲ ਹਾਜ਼ਰ ਹਾਂ। ਤੁਹਾਨੂੰ ਪਤਾ ਹੈ, ਜਦੋਂ ਵੀ Recent Times ਦੇ ਉੱਪਰ ਕੋਈ ਵੀ ਵੀਡੀਓ ਪੈਂਦੀ ਹੈ ਤਾਂ ਉਹਦਾ ਕੋਈ ਨਾ ਕੋਈ ਮਕਸਦ ਹੁੰਦਾ ਹੈ। ਅੱਜ ਦੀ ਜੋ ਵੀਡੀਓ ਹੈ ਉਹਦਾ ਇੱਕ ਖਾਸ ਮਕਸਦ ਹੈ। ਜ਼ਕਾਤ ਸੈਂਟਰ ਇੰਡੀਆ ਇੱਕ ਐਸੀ ਸੰਸਥਾ ਜੋ ਗਰੀਬਾਂ ਦਾ, ਜ਼ਰੂਰਤਮੰਦਾਂ ਦਾ ਸਾਥ ਦਿੰਦੀ ਹੈ, ਗਰੀਬਾਂ ਨੂੰ, ਮ, ਜੋ ਜ਼ਰੂਰਤਮੰਦ ਹੈ ਉਹਨਾਂ ਨੂੰ ਅਪਲਿਫਟ ਕਰਨ ਦੇ ਵਿੱਚ ਮਦਦ ਕਰਦੀ ਹੈ ਔਰ ਉਹਨਾਂ ਨੂੰ ਖਾਸ ਤੌਰ ਤੇ ਰੁਜ਼ਗਾਰ ਜੋ ਹੈ, ਬਰਸਰੇ ਰੁਜ਼ਗਾਰ ਕਰਨ ਦੇ ਵਿੱਚ ਉਹਨਾਂ ਦੀ ਹੈਲਪ ਕਰਦੀ ਹੈ। ਸਾਡੇ ਨਾਲ ਇਸ ਸੰਸਥਾ ਦੇ ਜੋ ਸੈਕਟਰੀ ਹੈ ਜਨਾਬ ਮੁਹੰਮਦ ਆਦਿਲ ਖਾਨ ਸਾਹਿਬ ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ ਇਹਨਾਂ ਦੀ ਸੰਸਥਾ ਦੇ ਬਾਰੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ ਔਰ ਉਸ ਤੋਂ ਬਾਅਦ ਅੱਗੇ ਗੱਲਬਾਤ ਸ਼ੁਰੂ ਕਰਦੇ ਹਾਂ। ਆਦਿਲ ਸਾਹਿਬ, ਸਭ ਤੋਂ ਪਹਿਲਾਂ welcome ਜੀ ਤੁਹਾਡਾ ਅ, ਮੇਰੇ ਚੈਨਲ ਰੀਸੈਂਟ ਟਾਈਮ 'ਚ।
ਅ, ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇਸ ਸੰਸਥਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਪਣਾ ਟਾਈਮ ਅਤੇ ਸਮਾਂ ਦਿੱਤਾ। ਅਤੇ ਦੂਸਰੇ ਜਿਹੜਾ ਇਸ ਚੈਨਲ ਦਾ ਜੋ ਕੌਜ਼ ਅਸੀਂ ਦੇਖਦੇ ਹਾਂ ਜਾਂ ਅਸੀਂ ਪਹਿਲਾਂ ਵੀ ਦੇਖਦੇ ਹਾਂ, ਮਾਸ਼ਾਅੱਲਾ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ ਅਤੇ ਇੱਕ ਕੋਈ ਜਿਹੜੇ ਮਤਲਬ ਏਮਫੁਲ ਪ੍ਰੋਗਰਾਮ ਹੈ ਉਹ ਚਲਾਉਂਦਾ। ਇਸ ਲਈ ਸਾਨੂੰ ਵੀ ਇਹ ਖੁਸ਼ੀ ਸੀ ਕਿ ਚਲੋ ਤੁਹਾਡੇ ਨਾਲ ਮਿਲ ਕੇ ਅਸੀਂ ਇਸ ਸੰਸਥਾ ਨੂੰ ਲੋਕਾਂ ਤੱਕ ਪਹੁੰਚਾਈਏ। ਅਤੇ ਇਹ ਸੰਸਥਾ ਜੋ ਹੈ ਜ਼ਕਾਤ ਸੈਂਟਰ ਇੰਡੀਆ, ਜਿਵੇਂ ਕਿ ਤੁਸੀਂ ਦੱਸਿਆ, ਇਹ ਜ਼ਕਾਤ ਦੇ ਉੱਪਰ ਖਾਸ ਕੰਮ ਕਰਦੀ ਹੈ।
ਜੀ।
ਅਤੇ ਜ਼ਕਾਤ ਸੈਂਟਰ ਇੰਡੀਆ ਪੂਰੇ ਇੰਡੀਆ ਦੇ ਵਿੱਚ ਚੱਲ ਰਹੀ ਹੈ ਅਤੇ ਪੰਜਾਬ ਦੇ ਵਿੱਚ ਇੱਥੇ ਮਲੇਰਕੋਟਲੇ ਦੇ ਵਿੱਚ ਇਸ ਦਾ ਯੂਨਿਟ ਹੈ, ਇਹ ਜੋ ਕਿ ਪੂਰੇ ਪੰਜਾਬ ਨੂੰ ਕਵਰ ਕਰਦਾ ਹੈ।
ਅਤੇ ਇਸ ਦੇ ਜੋ ਏਮਸ ਹਨ, ਉਹ ਵੀ ਆਪਾਂ ਇਨਸ਼ਾ ਅੱਲਾ ਡਿਸਕਸ ਕਰਾਂਗੇ।
ਬਿਲਕੁਲ ਜੀ।
ਅਤੇ ਇਸ ਦੇ ਤਾਲੁਕ ਦੇ ਨਾਲ ਜੋ ਇੰਟਰੋਡਕਸ਼ਨ ਹੈ, ਉਹ ਤੁਹਾਨੂੰ ਦੱਸਤੀ ਹੈ। ਅਤੇ ਦੂਸਰਾ ਜੋ ਇਹਦੇ ਵਿੱਚ ਜ਼ਕਾਤ ਦੇ ਵਿੱਚ ਮੇਨ ਕੰਮ ਹੈ, ਜੋ ਇਹਦੇ ਵਿੱਚ ਅਸੀਂ ਜ਼ਕਾਤ ਨੂੰ ਹੀ ਜਮ੍ਹਾਂ ਕਰਦੇ ਹਾਂ ਖਾਸ ਤੌਰ 'ਤੇ, ਅਤੇ ਜ਼ਕਾਤ ਨੂੰ ਜਮ੍ਹਾਂ ਕਰਕੇ ਜ਼ਕਾਤ ਦੇ ਉੱਪਰ ਹੀ ਕੰਮ ਕਰਦੇ ਹਾਂ। ਹੋਰ ਕਿਸੇ ਤਰ੍ਹਾਂ ਦੀ ਏਡ ਵਗੈਰਾ ਜਾਂ ਇਹਦੇ ਵਿੱਚ ਜਮ੍ਹਾਂ ਨਹੀਂ ਕਰਦੇ, ਕਿਉਂਕਿ ਜ਼ਕਾਤ ਹੀ ਇੱਕ ਅੱਲਾਹ ਤਾਲਾ ਨੇ ਦਿੱਤਾ ਹੋਇਆ ਇੱਕ ਬਹੁਤ ਬੜਾ ਆਪਾਂ ਨੂੰ ਯਾਨੀ ਕਿ ਟੂਲ ਹੈ, ਜਿਸ ਦੇ ਨਾਲ ਆਪਾਂ ਗੁਰਬਤ 'ਚੋਂ ਲੋਕਾਂ ਨੂੰ ਕੱਢ ਸਕਦੇ ਹਾਂ। ਅਤੇ ਜੇ ਇਸ ਦੀ ਸਹੀ ਵਰਤੋਂ ਹੋਵੇ, ਜੋ ਇਹਦਾ ਅਸਲ ਮਕਸਦ, ਜੋ ਇਹਦਾ ਅਸਲ ਤਰੀਕਾ ਕਾਰ ਕੁਰਾਨ ਔਰ ਹਦੀਸ 'ਚ ਦੱਸਿਆ ਗਿਆ, ਤਾਂ ਇਨਸ਼ਾ ਅੱਲਾ ਚੰਦ ਮਹੀਨਿਆਂ 'ਚ ਜਾਂ ਸਾਲਾਂ 'ਚ ਹੀ ਤੁਸੀਂ ਚੇਂਜ ਦੇਖ ਸਕਦੇ ਹੋ।
ਜੀ ਆਦਿਲ ਸਾਹਿਬ, ਜ਼ਕਾਤ ਜਿਵੇਂ ਜੋ ਮੁਸਲਿਮ ਲੋਕ ਹੈਗੇ ਉਹ ਤਾਂ ਬੜੇ ਅੱਛੇ ਤਰੀਕੇ ਨਾਲ ਸਮਝਦੇ ਹੋਣਗੇ ਜ਼ਕਾਤ ਨੂੰ। ਇਹ ਵੀਡੀਓ ਨੂੰ ਦੇਖਣ ਵਾਲੇ ਕੁਝ ਸਾਡੇ ਗੈਰ ਮੁਸਲਿਮ ਭਰਾ ਵੀ ਹੋਣਗੇ, ਠੀਕ ਹੈ ਜੀ, ਉਹਨਾਂ ਨੂੰ ਵੀ ਮਤਲਬ ਅੰਡਰਸਟੈਂਡਿੰਗ ਵਾਸਤੇ ਆਪਾਂ ਇਹ ਦੱਸ ਦਈਏ ਬੇਸਿਕਲੀ ਵੀ ਜ਼ਕਾਤ ਹੈ ਕੀ।
ਜੀ ਜੀ ਜ਼ਕਾਤ ਦੇਖੋ, ਇੱਕ ਜ਼ਕਾਤ ਇੱਕ ਜਿਵੇਂ ਕਿ ਸਾਡੇ ਫੋਲਡਰ ਦੇ ਉੱਪਰ ਵੀ ਬਣਿਆ ਹੋਇਆ ਆ। ਦੇਖੋ ਫੋਲਡਰ ਮੈਂ ਤੁਹਾਨੂੰ ਦਿਖਾਉਂਦਾ। ਇਹ ਸਾਡੇ ਫੋਲਡਰ ਦੇ ਉੱਪਰ ਪੰਜ ਪਿੱਲਰ ਬਣੇ ਹੋਏ ਨੇ ਇਸਲਾਮ ਦੇ।
ਜੀ ਜੀ
ਇਹ ਇਸਲਾਮ ਦੇ ਜਿਹੜੇ ਪੰਜ ਪਿੱਲਰ ਹਨ ਬੇਸਿਕ, ਜਿਸ ਦੇ ਉੱਪਰ ਇਸਲਾਮ ਦੀ ਪੂਰੀ ਨੀਂਹ ਹੈ।
ਜੀ
ਜਿਵੇਂ ਨੰਬਰ 'ਤੇ ਇੱਕ ਤੌਹੀਦ ਹੈ, ਕਿਉਂਕਿ ਜਿਵੇਂ ਆਪਾਂ ਪੰਜਾਬੀ 'ਚ ਕਹੀਏ ਕਲਮਾ ਪੜ੍ਹਨਾ, ਉਹ ਸਭ ਤੋਂ ਪਹਿਲੀ ਸ਼ਰਤ ਹੈ ਇਸਲਾਮ 'ਚ ਦਾਖਲ ਹੋਣ ਦੀ।
ਜੀ ਜੀ ਜੀ
ਉਸ ਤੋਂ ਬਾਅਦ ਜਦੋਂ ਹੀ ਬੰਦਾ ਕਲਮਾ ਪੜ੍ਹ ਕੇ ਇਸਲਾਮ 'ਚ ਦਾਖਲ ਹੁੰਦਾ ਤਾਂ ਉਸ ਦੇ ਉੱਪਰ ਬਾਕੀ ਦੀਆਂ ਚਾਰ ਚੀਜ਼ਾਂ ਫਰਜ਼ ਹੋ ਜਾਂਦੀਆਂ, ਜਿਸ ਤੋਂ ਸਭ ਤੋਂ ਪਹਿਲਾਂ ਨਮਾਜ਼ ਹੈ ਅਤੇ ਜ਼ਕਾਤ ਹੈ, ਰੋਜ਼ੇ ਹਨ ਇੱਕ ਮਹੀਨੇ ਦੇ ਜੋ ਫਰਜ਼ ਰੋਜ਼ੇ ਹਨ, ਅਤੇ ਹੱਜ ਹੈ।
ਜੀ
ਇਸ ਦੇ ਵਿੱਚ ਨਮਾਜ਼ ਔਰ ਰੋਜ਼ੇ ਇਹ ਤਾਂ ਦੇਖੋ ਹਰ ਇੱਕ ਉਸ ਬੰਦੇ ਪਰ ਹਨ ਜੋ ਕਿ ਇਸਲਾਮ ਦੇ ਵਿੱਚ ਦਾਖਲ ਹੋ ਗਿਆ ਔਰ ਉਹਨੇ ਪੰਜ ਵਕਤ ਦੀ ਇੱਕ ਦਿਨ 'ਚ ਨਮਾਜ਼ ਫਰਜ਼ ਔਰ ਇੱਕ ਮਹੀਨੇ ਦੇ ਸਾਲ 'ਚ ਰੋਜ਼ੇ ਰੱਖਣੇ ਹੀ ਰੱਖਣੇ ਹਨ। ਲੇਕਿਨ ਜੋ ਬਾਕੀ ਦੀਆਂ ਦੋ ਚੀਜ਼ਾਂ ਹਨ, ਜਿਵੇਂ ਕਿ ਜ਼ਕਾਤ ਹੈ ਔਰ ਹੱਜ ਹੈ, ਇਸ ਦੀਆਂ ਕੁਛ ਰੂਲਸ ਹਨ, ਕੰਡੀਸ਼ਨਸ ਹਨ, ਉਹ ਹਰ ਇੱਕ ਬੰਦੇ 'ਤੇ ਲਾਗੂ ਨਹੀਂ ਹੁੰਦਾ।
ਜੀ
ਉਹ ਕੁਰਾਨ 'ਚ ਵੀ ਵਾਜ਼ੇ ਕੀਤੀਆਂ ਗਈਆਂ ਹਨ ਅਤੇ ਬਾਕੀ ਹਦੀਸ ਦੇ ਵਿੱਚ ਵੀ ਇਸ ਦੀ ਡਿਟੇਲ ਹੈ। ਜ਼ਕਾਤ ਜੋ ਹੈ, ਜ਼ਕਾਤ ਦਾ ਅਸਲ ਮਕਸਦ ਹੈ, ਇਹ ਉਹ ਲੋਕਾਂ 'ਪਰ ਲਾਗੂ ਹੁੰਦੀ ਹੈ ਜਿਨ੍ਹਾਂ ਕੋਲ ਜਾਂ ਤਾਂ ਸਾਢੇ ਸੱਤ ਤੋਲੇ ਸੋਨਾ ਹੋਵੇ ਜਾਂ ਉਸਦੇ ਬਰਾਬਰ ਦੀ ਕੋਈ ਰਕਮ ਜਮ੍ਹਾਂ ਹੋਵੇ, ਯਾਨੀ ਕਿ ਉਸਦੀ ਪੂੰਜੀ ਹੋਵੇ।
ਜੀ
ਇਹ ਇਨਕਮ ਦੇ ਉੱਪਰ ਨਹੀਂ ਲੱਗਦਾ, ਇਹ ਤੁਹਾਡੀ ਕੋਈ ਤੁਹਾਡੇ ਉੱਪਰ ਕੋਈ ਟੈਕਸ ਨਹੀਂ ਹੈਗਾ। ਇਹ ਜੋ ਤੁਹਾਡੇ ਯਾਨੀ ਕਿ ਸਾਰਾ ਕੰਮ ਕਰਨ ਤੋਂ ਬਾਅਦ, ਜਿਵੇਂ ਕਿ ਆਪਾਂ ਨੇ ਘਰ ਬਣਾ ਲਿਆ, ਬੱਚੇ ਪੜ੍ਹਾ ਰਹੇ ਹਾਂ, ਹਰ ਇੱਕ ਐਸ਼ੋ ਆਰਾਮ ਦੀ ਚੀਜ਼ ਲੈ ਲਈ, ਕਿਉਂਕਿ ਇਸਲਾਮ ਇਹ ਮਨ੍ਹਾ ਨਹੀਂ ਕਰਦਾ। ਆਪਾਂ ਨੂੰ ਜੋ ਅੱਲਾਹ ਤਾਲਾ ਨੇ ਨੇਮਤਾਂ ਦਿੱਤੀਆਂ ਉਹਨਾਂ ਨੂੰ ਤੁਸੀਂ ਪੂਰਾ ਵਰਤੋ।
ਜੀ
ਉਹ ਵਰਤ ਕੇ ਸਾਰਾ ਕੁਝ ਜੋ ਤੁਹਾਡੇ ਕੋਲ ਬਚ ਗਿਆ, ਯਾਨੀ ਕਿ ਜੋ ਤੁਹਾਡੀ ਸੇਵਿੰਗ ਹੈ ਹੁਣ, ਔਰ ਉਹਦੇ ਉੱਪਰ ਇੱਕ ਸਾਲ ਗੁਜ਼ਰ ਗਿਆ, ਉਹਦੇ ਉੱਪਰ ਤੁਹਾਨੂੰ ਢਾਈ ਪਰਸੈਂਟ ਦੇਣਾ ਹੈ।
ਜੀ ਓਕੇ।
ਉਹ ਢਾਈ ਪਰਸੈਂਟ ਜੋ ਦੇਣਾ ਹੈ, ਉਹ ਤੁਹਾਡੀ ਸੇਵਿੰਗ ਦੇ ਉੱਪਰ ਹੈ ਜਿਹਦੇ ਉੱਪਰ ਇੱਕ ਸਾਲ ਗੁਜ਼ਰ ਗਿਆ। ਉਹ ਸੋਨਾ ਵੀ ਹੋ ਸਕਦਾ, ਉਹ ਤੁਹਾਡੀ ਪ੍ਰੋਪਰਟੀ ਜੋ ਤੁਹਾਨੇ ਸੇਵਿੰਗ ਦੇ ਤੌਰ 'ਤੇ ਖਰੀਦੀ ਹੋਈ ਹੈ ਵੇਚਣ ਲਈ, ਉਹ ਹੋ ਸਕਦੀ ਹੈ, ਉਹ ਕੋਈ ਤੁਹਾਡਾ ਮਾਲ ਫੈਕਟਰੀ ਦਾ ਜੋ ਤੁਹਾਨੇ ਆਪਣਾ ਵੇਚਣ ਲਈ ਜਾਂ ਬਣਾਉਣ ਲਈ ਖਰੀਦਿਆ ਉਹ ਹੋ ਸਕਦਾ। ਉਹ ਪੂਰੀ ਡਿਟੇਲ ਹੈ ਇੱਕ। ਲੇਕਿਨ ਮਕਸਦ ਅਸਲ ਗੱਲ ਦਾ ਇਹ ਹੈ ਕਿ ਜੋ ਤੁਹਾਡੀ ਸੇਵਿੰਗ ਹੈ ਉਹਦੇ ਪਰ ਢਾਈ ਪਰਸੈਂਟ ਦੇ ਉੱਪਰ ਜ਼ਕਾਤ ਲੱਗਦੀ ਹੈ, ਜੋ ਕਿ ਹਰ ਇੱਕ ਉਸ ਬੰਦੇ ਪਰ ਫਰਜ਼ ਹੈ ਜੋ ਇਸ ਦੇ ਬਰਾਬਰ ਦਾ ਮਾਲ ਜਾਂ ਕੋਈ ਪੂੰਜੀ ਜਮ੍ਹਾਂ ਰੱਖਦਾ ਹੈ। ਇਹ ਜ਼ਕਾਤ ਦਾ ਸਿਸਟਮ ਯਾਨੀ ਕਿ ਰੂਲ ਹੈ ਜ਼ਕਾਤ ਦਾ।
ਜੀ ਜੀ ਅੱਛਾ ਆਦਿਲ ਸਾਹਿਬ, ਤੁਸੀਂ ਪਿਛਲੇ ਦੋ ਸਾਲ ਤੋਂ ਕੰਮ ਕਰ ਰਹੇ ਹੋ?
ਜੀ ਅਲਹਮਦੁਲਿਲਾ ਤੀਸਰਾ ਸਾਲ ਹੈ।
ਤੀਸਰਾ ਸਾਲ ਹੈ ਜੀ।
ਹਾਂਜੀ, ਹੁਣ ਤੀਸਰਾ।
ਔਰ ਦੋ ਸਾਲ ਦੇ ਵਿੱਚ ਅਗਰ ਅਗਰ ਆਪਾਂ ਗੱਲ ਕਰੀਏ ਕਿ ਮਲੇਰਕੋਟਲਾ ਜਿਵੇਂ ਅਕਸਰੀਅਤ ਵਾਲਾ ਮੁਸਲਮਾਨਾਂ ਦੇ ਜਿਹੜਾ ਇੱਕ ਸ਼ਹਿਰ ਹੈ, ਇਹਦੇ ਵਿੱਚ ਜਿੱਥੇ ਤੱਕ ਮੇਰੀ ਨੌਲੇਜ ਹੈ ਕਿ ਸਿਰਫ ਤੁਸੀਂ ਤਾਂ ਨਹੀਂ ਮਤਲਬ ਜ਼ਕਾਤ ਦੇ ਉੱਪਰ ਕੰਮ ਕਰ ਰਹੇ ਕਲੈਕਟਿਵਲੀ, ਬਹੁਤ ਸਾਰੇ ਹੋਰ ਵੀ ਮਤਲਬ ਸੰਸਥਾਵਾਂ ਹੈਗੀਆਂ ਜਿਹੜੀਆਂ ਹੈਗੀਆਂ। ਮੈਂ ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜੇ ਮੈਂ ਗੱਲ ਕਰਾਂ ਤਾਂ ਕਿੰਨਾ ਕੁ ਵੋਲੀਅਮ ਹੈ ਪੈਸੇ ਦਾ ਜਿਹੜਾ ਇਕੱਠਾ ਹੁੰਦਾ ਹੈ, ਕਿੰਨਾ ਕੁ ਹੋ ਸਕਦਾ ਮਲੇਰਕੋਟਲੇ ਦੇ ਵਿੱਚ?
ਦੇਖੋ, ਆਪਣੇ ਸ਼ਹਿਰ ਦੇ ਵਿੱਚ ਬਾਕੀ ਤੰਜ਼ੀਮਾਂ ਪਹਿਲਾਂ ਤੋਂ ਕੰਮ ਕਰ ਰਹੀਆਂ ਹਨ ਅਤੇ ਅਲਹਮਦੁਲਿਲਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀਆਂ ਹਨ। ਦੇਖੋ, ਕੰਮ ਤਾਂ ਜਿਹੜਾ ਵੀ ਕੋਈ ਭਲੇ ਦਾ ਕਰ ਰਿਹਾ ਹੈ, ਉਹ ਚੰਗਾ ਹੀ ਕਰ ਰਿਹਾ ਹੈ, ਚਾਹੇ ਕੋਈ ਵੀ ਹੈ।
ਬਿਲਕੁਲ ਬਿਲਕੁਲ ਜੀ,
ਲੇਕਿਨ ਹਰ ਇੱਕ ਬੰਦੇ ਦਾ ਇੱਕ ਆਪਣਾ ਤਰੀਕਾ ਕਾਰ ਜਾਂ ਇੱਕ ਆਪਣੀ ਸੋਚ ਹੈ ਵੀ ਬੰਦਾ ਕਿਸ ਚੀਜ਼ ਨੂੰ ਕਿਹਨੂੰ ਪ੍ਰਮੋਟ ਕਰਦਾ, ਕਿੱਧਰ ਨੂੰ ਜਾਂਦਾ। ਜ਼ਕਾਤ ਸੈਂਟਰ ਦਾ ਜੋ ਏਮ ਹੈ ਜਾਂ ਜ਼ਕਾਤ ਸੈਂਟਰ ਦਾ ਜੋ ਮਕਸਦ ਹੈ, ਸਭ ਤੋਂ ਪਹਿਲਾਂ ਜ਼ਕਾਤ ਸੈਂਟਰ ਦਾ ਮਕਸਦ ਇਹ ਹੈ ਕਿ ਜੋ ਜ਼ਕਾਤ ਦਾ ਸਿਸਟਮ ਆਪਾਂ ਸ਼ੁਰੂ ਤੋਂ ਦੇਖਦੇ ਹਾਂ, ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਟਾਈਮ ਤੋਂ ਵੀ, ਸਹਾਬਾ ਇਕਰਾਮ ਦੇ ਟਾਈਮ ਤੋਂ ਬਾਅਦ ਵੀ, ਔਰ ਜੋ ਖੁਲਫਾਏ ਰਾਸ਼ਦੀਨ ਦਾ ਦੌਰ ਰਿਹਾ ਉਹ ਦੌਰ 'ਚ ਵੀ, ਜੋ ਸਿਸਟਮ ਹੈ ਉਹ ਇਨਫਰਾਦੀ ਨਹੀਂ ਹੈਗਾ ਸਿਸਟਮ।
ਇੰਡੀਵਿਜੂਅਲ ਨਹੀਂ ਹੈ।
ਹਾਂ, ਇੰਡੀਵਿਜੂਅਲ ਨਹੀਂ। ਆਪਾਂ ਮਤਲਬ ਆਪਣੀ ਮਰਜ਼ੀ ਨਾਲ ਜ਼ਕਾਤ ਦੇ ਦਿੰਦੇ ਹਾਂ ਵੀ ਮੇਰੀ ਸਪੋਜ਼ ਵੀਹ ਹਜ਼ਾਰ ਰੁਪਏ ਜ਼ਕਾਤ ਬਣਦੀ ਹੈ ਜਾਂ ਪੰਜਾਹ ਹਜ਼ਾਰ ਜ਼ਕਾਤ ਬਣਦੀ ਹੈ, ਮੈਂ ਹਜ਼ਾਰ ਹਜ਼ਾਰ ਕਰਕੇ ਦੇ ਦਿੱਤਾ, ਕੱਪੜੇ ਦੇ ਦਿੱਤੇ, ਕਿਸੇ ਨੂੰ ਰਾਸ਼ਨ ਦੇ ਦਿੱਤਾ, ਉਹ ਮੈਂ ਆਪਣੀ ਮਰਜ਼ੀ ਨਾਲ ਦੇ ਦਿੰਦਾ। ਲੇਕਿਨ ਇਸਲਾਮ ਦਾ ਇਹ ਰੂਲ ਨਹੀਂ ਹੈ।
ਓਕੇ
ਇਸਲਾਮ ਦਾ ਰੂਲ ਇਹ ਹੈ ਕਿ ਜ਼ਕਾਤ ਦਾ ਜਿੰਨਾ ਪੈਸਾ ਹੋਊਗਾ ਉਹ ਇੱਕ ਜਗ੍ਹਾ ਜਮ੍ਹਾਂ ਹੋਊਗਾ।
ਓਕੇ,
ਜਿਵੇਂ ਕਿ ਪਹਿਲਾਂ ਜੋ ਇਸਲਾਮਿਕ ਹਕੂਮਤ ਆ ਉਹਦੇ ਵਿੱਚ ਹੁੰਦਾ ਤਾਂ ਇੱਕ ਜਗ੍ਹਾ ਬੈਤੁਲ ਮਾਲ 'ਚ ਜਮ੍ਹਾਂ ਹੋਊਗਾ ਔਰ ਉੱਥੋਂ ਹੀ ਜ਼ਰੂਰਤਮੰਦਾਂ ਖਾਤਰ ਡਿਸਟਰੀਬਿਊਟ ਹੋਊਗਾ। ਇਸ ਲਈ ਜੋ ਜ਼ਕਾਤ ਦਾ ਅਸਲ ਸਿਸਟਮ ਹੈ, ਜੋ ਅਸਲ ਮਕਸਦ ਹੈ, ਜਿਵੇਂ ਕਿ ਬਾਕੀ ਜੋ ਮੈਂ ਤੁਹਾਨੂੰ ਦੱਸਿਆ ਫਰਜ਼ ਹਨ ਆਪਣੇ 'ਤੇ, ਜਿਵੇਂ ਕਿ ਨਮਾਜ਼ ਹੈ, ਨਮਾਜ਼ ਆਪਾਂ ਨੂੰ ਜਮਾਤ ਨਾਲ ਬਾ ਜਮਾਤ ਪੜ੍ਹਨ ਦਾ ਹੁਕਮ ਹੈ।
ਬਿਲਕੁਲ
ਅਸਲ ਤਾਂ ਜਮਾਤ ਹੋਈ ਨਮਾਜ਼ ਹੋਈ ਆ ਜੋ ਆਪਾਂ ਬਾ ਜਮਾਤ ਪੜ੍ਹੀਏ, ਮਜਬੂਰੀ ਦੇ ਤਹਿਤ ਤੁਸੀਂ ਪੜ੍ਹਦੇ ਹੋ ਇੱਕ ਅਲੱਗ ਮਾਮਲਾ ਹੈ, ਲੇਕਿਨ ਅਸਲ 'ਚ ਉਹ ਤੁਸੀਂ ਜਮਾਤ ਨਾਲ ਮਿਲ ਕੇ ਇਕੱਠੇ ਹੋ ਕੇ ਪੜ੍ਹਨੀ ਹੈ। ਜਿਵੇਂ ਕਿ ਰੋਜ਼ੇ ਹਨ, ਰੋਜ਼ੇ ਵੀ ਅਸੀਂ ਦੇਖਦੇ ਹਾਂ ਪੂਰੀ ਦੁਨੀਆ ਵਿੱਚ ਇੱਕ ਟਾਈਮ ਦੇ ਵਿੱਚ ਇਕੱਠੇ ਹੋ ਕੇ ਰੱਖੇ ਜਾਂਦੇ ਹਨ। ਇਸ ਤਰ੍ਹਾਂ ਹੀ ਹੱਜ ਦਾ ਪ੍ਰੋਗਰਾਮ ਹੈ, ਜਦ ਹੱਜ ਆਉਂਦਾ ਹੈ ਤਾਂ ਹੱਜ ਵੀ ਸਾਲ 'ਚ ਇੱਕ ਵਾਰ ਹੁੰਦਾ ਹੈ, ਪੂਰੀ ਦੁਨੀਆ ਜਮ੍ਹਾਂ ਹੁੰਦੀ ਹੈ। ਯਾਨੀ ਕਿ ਅਸੀਂ ਦੇਖਦੇ ਹਾਂ ਵੀ ਇਹ ਜਿਹੜਾ ਸਿਸਟਮ ਹੈ ਉਹ ਮੁਆਸ਼ਰੀ ਤੌਰ 'ਤੇ ਇੱਕ ਜਗ੍ਹਾ ਜਮ੍ਹਾਂ ਹੋ ਕੇ ਕਲੈਕਟਿਵ ਤਰੀਕੇ ਨਾਲ ਕਰਦਾ ਸਿਸਟਮ ਹੈ।
ਜੀ,
ਲੇਕਿਨ ਜ਼ਕਾਤ ਦੇ ਮਾਮਲੇ 'ਚ ਅਸੀਂ ਇਕੱਲੇ ਇਕੱਲੇ ਹੋ ਜਾਂਦੇ ਹਾਂ।
ਹੂੰ,
ਇਸ ਲਈ ਅਸੀਂ ਦੇਖਦੇ ਹਾਂ ਕਿ ਕਿੰਨੇ ਹੀ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਸਾਡੇ ਜਿਹੜੇ ਬਜ਼ੁਰਗ ਨਿਕਲ ਗਏ ਉਹਨਾਂ ਨੂੰ ਦੇਖਦਿਆਂ ਨੂੰ, ਤੁਸੀਂ ਕਿਤੇ ਇਹਦੇ ਨਾਲ ਚੇਂਜ ਨਹੀਂ ਦੇਖੋਗੇ ਪੂਰੇ ਮੁਆਸ਼ਰੇ 'ਚ।
ਬਿਲਕੁਲ
ਤੁਸੀਂ ਇਹ ਨਹੀਂ ਦੇਖੋਗੇ ਵੀ ਇੱਕ ਜ਼ਕਾਤ ਦੇ ਨਾਲ ਇੱਕ ਇੱਕ ਜਗ੍ਹਾ ਕਿਤੇ ਪੈਸਾ ਲਗਾਇਆ ਗਿਆ ਔਰ ਉੱਥੇ ਉੱਥੇ ਦੇ ਹਾਲਾਤ, ਉੱਥੇ ਦੀ ਗਰੀਬੀ ਜਾਂ ਉੱਥੇ ਦੀ ਗੁਰਬਤ ਖਤਮ ਹੋ ਗਈ।
ਜੀ,
ਜਿਹੜੇ ਲੋਕ ਪਹਿਲਾਂ ਮੰਗਦੇ ਤੇ ਅੱਜ ਤੋਂ ਦਸ ਸਾਲ, ਵੀਹ ਸਾਲ, ਪੰਜਾਹ ਸਾਲ ਪਹਿਲਾਂ, ਉਹ ਅੱਜ ਵੀ ਤੁਹਾਡੇ ਕੋਲ ਆ ਰਹੇ ਨੇ, ਉਹਨਾਂ ਦੇ ਅੱਗੇ ਬੱਚੇ ਆ ਰਹੇ ਨੇ।
ਹੂੰ ਹੂੰ, ਜੀ
ਉਹ ਯਾਨੀ ਕਿ ਉਹ ਇੱਕ ਸਿਲਸਿਲਾ ਚੱਲ ਰਿਹਾ, ਉਹ ਰੈਗੂਲਰ ਚੱਲ ਰਿਹਾ।
ਜੀ,
ਜਿਹੜਾ ਗਰੀਬ ਹੈ ਉਹ ਗਰੀਬ ਹੀ ਹੈ, ਉਹ ਤੁਹਾਡੇ ਕੋਲੋਂ ਮੰਗੀ ਜਾ ਰਿਹਾ, ਤੁਸੀਂ ਦਿੰਦੇ ਹੋ, ਚੰਦ ਦਿਨ ਚੱਲਦਾ ਫਿਰ ਖਤਮ। ਜ਼ਕਾਤ ਸੈਂਟਰ ਦਾ ਕੀ ਮਕਸਦ ਹੈ? ਜ਼ਕਾਤ ਸੈਂਟਰ ਦਾ ਮਕਸਦ ਹੈ ਕਿ ਪੈਸਾ ਇੱਕ ਜਗ੍ਹਾ ਜਮ੍ਹਾਂ ਹੋਵੇ ਔਰ ਪੈਸੇ ਦੀ ਤਾਕਤ ਬਣੇ।
ਹੂੰ
ਤਾਕਤ ਬਣਨ ਤੋਂ ਬਾਅਦ ਆਪਾਂ ਉਹ ਲੋਕਾਂ ਤੱਕ ਪਹੁੰਚੀਏ ਜਿਹੜੇ ਲੋਕ ਬਿਲਕੁਲ ਹੀ ਜ਼ੀਰੋ ਲੈਵਲ ਤੋਂ ਥੱਲੇ ਹਨ, ਜਿਨ੍ਹਾਂ ਕੋਲ ਦੋ ਵਕਤ ਦੀ ਰੋਟੀ ਵੀ ਨਹੀਂ ਹੈ।
ਹੂੰ
ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਜ਼ਕਾਤ ਸੈਂਟਰ ਦਾ ਅਸਲ ਮਕਸਦ ਹੈ, ਕਾਰੋਬਾਰ ਕਰਵਾ ਕੇ ਦਿੱਤੇ ਜਾਣ। ਛੋਟੇ ਲੈਵਲ 'ਤੇ ਜੋ ਕਾਰੋਬਾਰ ਅਸੀਂ ਕਰਾਉਂਦੇ ਹਾਂ ਵੀ ਉਸ ਲੈਵਲ 'ਤੇ ਘੱਟੋ ਘੱਟ ਬੰਦੇ ਨੂੰ ਇਸ ਕਾਬਲ ਕਰ ਦਿੱਤਾ ਜਾਵੇ ਤਾਂ ਕਿ ਉਹ ਪੰਜ ਸੱਤ ਸੌ ਹਜ਼ਾਰ ਰੁਪਈਆ ਰੋਜ਼ ਦਾ ਬਣਾਉਣ ਵਾਲਾ ਬਣ ਜਾਵੇ।
ਜਦ ਉਹਦੇ ਕੋਲ ਪੈਸੇ ਆਉਣਗੇ, ਉਹ ਰੋਜ਼ ਦਾ ਕੰਮ ਕਰੂਗਾ, ਰੋਜ਼ ਦਾ ਕਮਾਊਗਾ, ਤਾਂ ਇਨਸ਼ਾ ਅੱਲਾ ਬਾਕੀ ਕੰਮਾਂ ਬਾਰੇ ਵੀ ਸੋਚੂਗਾ, ਬੱਚਿਆਂ ਦੀ ਐਜੂਕੇਸ਼ਨ ਬਾਰੇ ਵੀ ਸੋਚੂਗਾ, ਉਹ ਫਿਰ ਧਰਮ ਕੰਨੀ ਨੂੰ ਵੀ ਆਊਗਾ, ਦੀਨ ਬਾਰੇ ਵੀ ਸੋਚੂਗਾ, ਉਹ ਲੋਕ ਦੂਸਰੇ ਲੋਕਾਂ ਦੇ ਫਾਇਦੇ ਬਾਰੇ ਵੀ ਸੋਚੂਗਾ। ਜਦ ਉਹਦਾ ਆਪਣਾ ਹੀ ਨਹੀਂ ਪੂਰਾ ਪੈ ਰਿਹਾ, ਉਹ ਕਿਸੇ ਬਾਰੇ ਨਾਲੇ ਦੀਨ ਬਾਰੇ ਕੀ ਸੋਚੂਗਾ? ਅਸਲ ਜੋ ਮਕਸਦ ਹੈ ਜ਼ਕਾਤ ਸੈਂਟਰ ਦਾ ਬਣਾਉਣ ਦਾ ਇਹੀ ਹੈ ਵੀ ਇੱਕ ਕਲੈਕਟਿਵ ਸਿਸਟਮ ਹੋਵੇ। ਔਰ ਸਾਡੇ ਕੋਲ ਜਿਹੜਾ ਇਹ ਪ੍ਰੋਗਰਾਮ ਹੈ, ਉਹ ਅਲਹਮਦੁਲਿਲਾ ਪੂਰਾ ਆਲ ਓਵਰ ਇੰਡੀਆ ਹੈ। ਬਾਕੀ ਜਿਹੜੀਆਂ ਤੰਜ਼ੀਮਾਂ ਕੰਮ ਕਰਦੀਆਂ ਪੂਰੇ ਪੰਜਾਬ 'ਚ ਜਾਂ ਮਲੇਰਕੋਟਲੇ 'ਚ, ਉਹ ਇੱਕ ਲੈਵਲ ਤੱਕ ਹਨ। ਲੇਕਿਨ ਇਹ ਜੋ ਸਿਸਟਮ ਹੈ, ਅਸੀਂ ਜਿਵੇਂ ਪੂਰੇ ਪੰਜਾਬ ਨੂੰ ਕਵਰ ਕਰਦੇ ਹਾਂ, ਸਾਡੇ ਕੋਲ ਬਾਹਰਲੇ ਲੋਕ ਵੀ ਐਪਲੀਕੇਸ਼ਨਾਂ ਵੀ ਲੈ ਕੇ ਆਉਂਦੇ ਨੇ ਅਤੇ ਡੋਨਰਸ ਵੀ ਨੇ। ਅਸੀਂ ਬਾਹਰਲੇ ਸ਼ਹਿਰਾਂ 'ਚ ਵੀ ਕੰਮ ਕਰਦੇ ਹਾਂ। ਸਾਨੂੰ ਤਾਂ ਇਹ ਹੁੰਦਾ ਹੈ ਵੀ ਬੰਦਾ ਜ਼ਰੂਰਤਮੰਦ ਹੋਣਾ ਚਾਹੀਦਾ ਔਰ ਜੈਨੂਅਨ ਹੋਣਾ ਚਾਹੀਦਾ।
ਜੀ।
ਸਾਨੂੰ ਕੋਈ ਇਹ ਫਰਕ ਨਹੀਂ ਹੁੰਦਾ ਵੀ ਉਹ ਕੌਣ ਹੈ, ਕਿੱਥੋਂ ਹੈ, ਕੀ ਹੈ। ਸਾਡਾ ਮਕਸਦ ਤਾਂ ਉਹਨੂੰ ਗਰੀਬੀ 'ਚੋਂ ਕੱਢਣਾ। ਔਰ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਉਹਨੂੰ ਉਨਾ ਦਿੱਤਾ ਜਾਵੇ, ਯਾਨੀ ਕਿ ਉਹਦਾ ਜੋ ਉਹਦੇ ਹਾਲਾਤ ਨੇ, ਉਹ ਹਾਲਾਤ ਤੋਂ ਬਾਹਰ ਆਵੇ।
ਜੀ।
ਇਹ ਨਾ ਹੋਵੇ ਵੀ ਉਹਨੂੰ ਮੰਨ ਲਓ ਉਹਨੂੰ ਲੋੜ ਹੈ ਪੰਜਾਹ ਹਜ਼ਾਰ ਦੀ, ਆਪਾਂ ਦੇ ਦਿੱਤਾ ਵੀਹ ਹਜ਼ਾਰ, ਉਹ ਫੇਰ ਅੱਧ ਵਿਚਾਲੇ ਉੱਥੇ ਹੀ ਹੈ, ਉਹ ਖਤਮ ਹੋਵੇ ਫੇਰ ਦੁਬਾਰਾ ਉੱਥੇ ਹੀ ਹੈ।
ਜੀ।
ਜੇ ਆਪਾਂ ਉਹਨੂੰ ਇਸ ਲੈਵਲ 'ਤੇ ਲਿਆਵਾਂਗੇ ਵੀ ਉਹਦੀ ਜ਼ਰੂਰਤ ਪੂਰੀ ਹੋਵੇ। ਔਰ ਅਸੀਂ ਕੀ ਕਰਦੇ ਹਾਂ, ਅਸੀਂ ਪਹਿਲਾਂ ਮਹੀਨਾ ਬਾਅਦ ਫਿਰ ਕੁਆਟਰਲੀ ਉਹਦੀ ਰਿਪੋਰਟ ਵੀ ਲੈਂਦੇ ਹਾਂ ਵੀ ਬੰਦਾ ਇਸ ਟਾਈਮ ਕਿੱਥੇ ਹੈ, ਉੱਪਰ ਹੈ, ਨੀਚੇ ਹੈ ਜਾਂ ਉੱਥੇ ਹੀ ਹੈ।
ਓਕੇ। ਜੀ।
ਜੇ ਉਹਨੂੰ ਹੋਰ ਮਜ਼ੀਦ ਲੋੜ ਪੈਂਦੀ ਹੈ, ਬੰਦਾ ਮਿਹਨਤ ਕਰ ਰਿਹਾ, ਚਲੋ ਦੇਖੋ ਘਾਟੇ ਵਾਧੇ ਹੁੰਦੇ ਰਹਿੰਦੇ ਨੇ, ਕੋਈ ਉਹਨੂੰ ਘਾਟਾ ਪੈ ਗਿਆ ਤਾਂ ਅਸੀਂ ਹੋਰ ਉਹਨੂੰ ਦਿੰਦੇ ਹਾਂ ਵੀ ਵੀ ਤੂੰ ਇਸ ਕੰਮ 'ਚ ਲੱਗਿਆ ਰਹਿ ਔਰ ਇਸ 'ਚੋਂ ਨਿਕਲ। ਔਰ ਅਲਹਮਦੁਲਿਲਾ ਸਾਡੇ ਕੋਲ ਜੋ ਰਿਜ਼ਲਟ ਆਏ ਆ ਪਿਛਲੇ ਸਾਲਾਂ 'ਚ, ਤਿੰਨ ਚਾਰ ਬੰਦੇ ਤਾਂ ਐਸੇ ਹੈ ਜੋ ਸਾਨੂੰ ਉਲਟਾ ਦੇਣ ਵਾਲੇ ਬਣ ਗਏ।
ਵਾਹ ਜੀ ਵਾਹ, ਠੀਕ ਹੈ।
ਉਹਦੇ ਵਿੱਚ ਕੀ ਹੈ, ਉਹ ਆਪਣੇ ਜੋ ਉਹਨਾਂ ਨੇ ਪੈਸੇ ਲਿੱਤੇ ਤੇ ਉਹ ਤਾਂ ਮੋੜ ਹੀ ਦਿੱਤੇ ਉਹਨਾਂ ਨੇ, ਮਤਲਬ ਦੇਣ ਵਾਲੇ 'ਚ, ਅਤੇ ਉਲਟਾ ਉਹ ਦੇ ਰਹੇ ਨੇ ਵੀ ਸਾਤੋਂ ਵੀ ਲਓ ਜੀ ਲੈ ਕੇ ਤੁਸੀਂ ਦੂਸਰੇ ਬੰਦਿਆਂ ਨੂੰ ਦੇਵੋ।
ਹੂੰ।
ਯਾਨੀ ਕਿ ਐਡੀ ਬੜੀ ਤਾਕਤ ਹੈ ਇਹ, ਜੇ ਇਹਨੂੰ ਆਪਾਂ ਤਰੀਕੇ ਦੇ ਨਾਲ ਇੱਕ ਜਗ੍ਹਾ ਜਮ੍ਹਾਂ ਕਰਕੇ ਕਰੀਏ ਤਾਂ ਇਨਸ਼ਾ ਅੱਲਾ ਆਪਾਂ ਦਿਨਾਂ ਦੇ ਵਿੱਚ ਆਪਣੇ ਸ਼ਹਿਰ 'ਚ ਵੀ ਔਰ ਆਪਣੇ ਪੰਜਾਬ 'ਚ ਵੀ ਔਰ ਆਪਣੇ ਮੁਲਕ ਦੇ ਵਿੱਚ ਵੀ ਇਸ ਚੀਜ਼ ਦੀ ਜੋ ਲਾਹਨਤ ਆਪਣੇ 'ਤੇ ਗਰੀਬੀ ਦੀ ਇੱਕ ਠੱਪਾ ਲੱਗਿਆ ਹੋਇਆ, ਉਹਨੂੰ ਦੂਰ ਕਰ ਸਕਦੇ ਹਾਂ।
ਜੀ। ਆਦਿਲ ਸਾਹਿਬ, ਜੋ ਤੁਸੀਂ ਪੈਸਾ ਦੇਤਾ ਕਿਸੇ ਵੀ ਗਰੀਬ ਨੂੰ, ਉਹਨੂੰ ਕੰਮ ਕਰਵਾਤਾ, ਕੋਈ ਵੀ ਕਰਵਾਤਾ, ਉਹਦੇ 'ਤੇ ਇਹ ਸ਼ਰਤ ਤਾਂ ਨਹੀਂ ਕਿ ਉਹਨੇ ਵਾਪਸ ਕਰਨਾ ਹੀ ਹੈ ਤੁਹਾਨੂੰ?
ਨਹੀਂ ਜੀ, ਉਹ 'ਤੇ ਐਸੀ ਕੋਈ ਸ਼ਰਤ ਨਹੀਂ ਹੁੰਦੀ, ਕਿਉਂਕਿ ਦੇਖੋ ਸ਼ਰਨ ਜੋ ਰੂਲ ਹੈ, ਜੋ ਜ਼ਕਾਤ ਹੈ, ਜ਼ਕਾਤ ਆਪਾਂ ਜਿਸ ਬੰਦੇ ਨੂੰ ਦੇ ਰਹੇ ਹਾਂ ਉਹ ਉਸ ਪੈਸੇ ਦਾ ਮਾਲਕ ਹੈ।
ਹਾਂਜੀ। ਜੀ।
ਉਹਨੂੰ ਆਪਾਂ ਦੇ ਰਹੇ ਹਾਂ ਪੈਸੇ ਵੀ ਇਹ ਤੇਰੇ ਪੈਸੇ ਨੇ ਤੈਨੇ। ਆਪਾਂ ਨੂੰ ਸਿਰਫ ਇਹ ਹੁੰਦਾ ਵੀ ਆਪਾਂ ਉਹਨੂੰ ਪੈਸੇ ਦੇਈਏ, ਉਹ ਇਹ ਨਾ ਹੋਵੇ ਵੀ ਉਹ ਕੋਈ ਹੋਰ ਆਪਣੀ ਛੋਟੀ ਮੋਟੀ ਜ਼ਰੂਰਤ 'ਚ ਲਾ ਕੇ ਉਹਨੂੰ ਖਤਮ ਕਰ ਦੇਵੇ।
ਜੀ।
ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅੱਜ ਇਹਨੂੰ ਇੰਨੇ ਕੁ ਪੈਸੇ ਦੇ ਦਿਓ ਤਾਂ ਕਿ ਇਹਦੀ ਰੂਟੀਨ ਦਾ ਕੰਮ ਚੱਲ ਪਵੇ। ਉਹਦੇ ਪਰ ਨਾ ਤਾਂ ਕਿਸੇ ਤਰ੍ਹਾਂ ਦਾ ਕੋਈ ਕਰਜ਼ ਹੁੰਦਾ, ਨਾ ਕਿਸੇ ਤਰ੍ਹਾਂ ਦੀ ਕੋਈ ਕਿਸ਼ਤ ਹੁੰਦੀ ਹੈ, ਨਾ ਕਿਸੇ ਤਰ੍ਹਾਂ ਦੀ ਉਹਦੇ ਨਾਲ ਐਸੀ ਕੋਈ ਕਮਿਟਮੈਂਟ ਹੁੰਦੀ ਹੈ ਵੀ ਤੈਨੇ ਸਾਨੂੰ ਵਾਪਸ ਕਰਨਾ।
ਜੀ।
ਹਾਂ, ਇਹ ਜ਼ਰੂਰ ਹੁੰਦਾ, ਉਹਨੂੰ ਕਹਿੰਦੇ ਆ ਵੀ ਤੈਨੇ ਦੇ ਕੰਮ ਖਾਤਰ ਲਿੱਤੇ ਨੇ ਤਾਂ ਤੈਨੇ ਕੰਮ ਹੀ ਕਰਨਾ। ਔਰ ਉਹ ਕੰਮ ਜੋ ਦੇਖੋ ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਨੇ, ਸਹੀ ਜ਼ਰੂਰਤ ਵਾਲੇ ਹੁੰਦੇ ਨੇ, ਔਰ ਉਹ ਕਰਦੇ ਵੀ ਨੇ, ਅਸੀਂ ਦੇਖਦੇ ਵੀ ਹਾਂ। ਬਾਕੀ ਇੱਕ ਦੋ ਪਰਸੈਂਟ ਜੇ ਕੋਈ ਲੋਕ ਐਸੇ ਹੈਗੇ ਵੀ, ਦੇਖੋ ਹੁਣ ਹਰ ਇੱਕ ਬੰਦੇ ਦਾ ਇੱਕ ਆਪਣਾ ਮਿਜਾਜ ਔਰ ਆਪਣਾ ਤਰੀਕਾ ਕਾਰ ਹੈ।
ਜੀ।
ਆਪਾਂ ਤਾਂ ਇੱਕ ਹੱਦ ਤੱਕ ਅਗਲੇ ਦੀ ਮਦਦ ਕਰ ਸਕਦੇ ਹਾਂ ਜਾਂ ਵੈਰੀਫਾਈ ਕਰ ਸਕਦੇ ਹਾਂ ਉਹਨੂੰ, ਬਾਕੀ ਉਹਦੇ ਦਿਲ ਦੇ ਅੰਦਰ ਕੀ ਹੈ ਉਹ ਆ ਉਹਦਾ ਅੱਲਾ ਜਾਣਦਾ।
ਮਦਦ ਕਰ ਸਕਦੇ। ਮਤਲਬ ਹੁਣ ਤੱਕ ਰਿਜ਼ਲਟ ਜੋ ਅੱਛੇ ਮਿਲੇ ਨੇ ਤੁਹਾਨੂੰ, ਜੋ ਵੀ ਹੈ?
ਜੀ ਹਾਂਜੀ, ਅਲਹਮਦੁਲਿਲਾ ਹੁਣ ਤੱਕ ਅਸੀਂ ਤਿੰਨ ਜੋ ਤੀਸਰਾ ਸਾਲ ਸਾਡਾ ਚੱਲ ਰਿਹਾ, ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਹੋਇਆ ਦਾ ਇਹ, ਉਹਦੇ ਵਿੱਚ ਅਸੀਂ ਇੱਕ ਸੌ ਤਰੇਹਠ ਵਨ ਸਿਕਸ ਥ੍ਰੀ ਬੈਨੀਫਿਸ਼ਰੀਜ਼ ਨੂੰ ਕਵਰ ਕਰਿਆ।
Very good.
ਉਹਦੇ ਵਿੱਚ ਐਜੂਕੇਸ਼ਨ ਵਾਲੇ ਵੀ ਹਨ ਅਤੇ ਇਹਦੇ ਜਿਹੜੇ ਬਿਜ਼ਨਸ ਵਾਲੇ ਵੀ ਹਨ ਔਰ ਇੱਕ ਸਾਡਾ ਮੁਬਾਸਾਤ ਦਾ ਪ੍ਰੋਗਰਾਮ ਹੈ, ਉਹ ਵੀ ਹਨ। ਜਿਹੜੇ ਬਿਜ਼ਨਸ ਵਾਲੇ ਹਨ, ਜੇ ਅਸੀਂ ਬਿਜ਼ਨਸ ਵਾਲਿਆਂ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਈਅਰ ਸਿਕਸਟੀ ਪਰਸਨ ਨੂੰ, ਸੱਠ ਬੰਦਿਆਂ ਨੂੰ ਕੰਮ ਕਰਾ ਕੇ ਦਿੱਤੇ ਤੇ ਜਿਹੜੇ ਛੋਟੇ ਬੜੇ ਸਾਰੇ ਕੰਮ ਤੇ ਉਹਦੇ ਵਿੱਚ ਈ ਰਿਕਸ਼ਾ ਵਾਲੇ ਵੀ ਤੇ ਜਿਹੜੇ ਆਪਾਂ ਟੋਆ ਢਾਈ ਵਾਲੇ ਆ ਦੇਖਦੇ ਹਾਂ ਰੇਹੜੇ, ਇਹ ਵੀ ਥੇ, ਅਤੇ ਸਬਜ਼ੀ ਦੀਆਂ ਦੁਕਾਨਾਂ ਦੀਆਂ, ਜਨਰਲ ਸਟੋਰ ਨ, ਇੱਕ ਕੰਪਿਊਟਰ ਸ਼ੋਪ ਕਰਵਾ ਕੇ ਦਿੱਤੀ ਹੈ, ਅਤੇ ਆ ਇਹਦੇ ਸਕੂਟਰ ਮੋਟਰਸਾਈਕਲਾਂ ਦੇ ਮਕੈਨਿਕ ਹਨ, ਬਹੁਤ ਸਾਰੀਆਂ ਅਲੱਗ ਅਲੱਗ ਕੈਟਾਗਰੀਜ਼ ਹਨ।
ਜੀ
ਉਹਦੇ ਵਿੱਚੋਂ ਸਾਨੂੰ ਸਿਕਸਟੀ ਦੇ ਵਿੱਚੋਂ ਜੋ ਰਿਜ਼ਲਟ ਆਏ ਨਾ, ਅਸੀਂ ਜੋ ਹੁਣ ਰਿਜ਼ਲਟ ਦੇ ਰਹੇ ਹਾਂ, ਉਹ 'ਚੋਂ ਸਿਰਫ ਦੋ ਬੰਦੇ ਸਾਨੂੰ ਐਸੇ ਲੱਗੇ ਨੇ ਜਿਹੜੇ ਕਿ ਕਹਿ ਲਓ ਵੀ ਮਤਲਬ ਸਹੀ ਮੁਕਾਮ ਦੇ ਉੱਪਰ ਨਹੀਂ ਪਹੁੰਚ ਸਕੇ ਜਾਂ ਅੱਗੇ ਨਹੀਂ ਨਿਕਲ ਸਕੇ, ਉਹ ਕਿਤੇ ਨਾ ਕਿਤੇ ਹਜੇ ਡਾਮਾਡੋਲ ਨੇ।
ਜੀ,
ਬਾਕੀ ਅਲਹਮਦੁਲਿਲਾ ਜਿੰਨੇ ਬੰਦੇ ਨੇ ਉਹ ਆਪਣਾ ਕੰਟੀਨਿਊ ਕੰਮ ਵੀ ਕਰ ਰਹੇ ਨੇ ਔਰ ਕਮਾ ਖਾ ਵੀ ਰਹੇ ਨੇ।
Very good.
ਇਸ ਕਰਕੇ ਜੋ ਰਿਜ਼ਲਟ ਆ ਰਹੇ ਨੇ ਦੇਖੋ, ਉਹ ਅਲਹਮਦੁਲਿਲਾ ਦੇਖਣ ਨੂੰ ਇਹੀ ਲੱਗ ਰਿਹਾ ਵੀ ਅੱਲਾਹ ਤਾਲਾ ਦਾ ਬੜਾ ਕਰਮ ਹੈ ਵੀ ਰਿਜ਼ਲਟ ਜੋ ਆ ਰਹੇ ਨੇ ਉਹ ਪੋਜ਼ੀਟਿਵ ਔਰ ਸਹੀ ਆ ਰਹੇ ਨੇ। ਔਰ ਅਲਹਮਦੁਲਿਲਾ ਸਾਡੀ ਜੋ ਕਲੈਕਸ਼ਨ ਹੈ ਉਹ ਵੀ ਪਹਿਲਾਂ ਨਾਲੋਂ ਵੱਧ ਰਹੀ ਹੈ, ਕਿਉਂਕਿ ਲੋਕਾਂ ਨੂੰ ਪਤਾ ਲੱਗ ਰਿਹਾ, ਲੋਕ ਅਵੇਅਰ ਹੋ ਰਹੇ ਨੇ ਇਸ ਗੱਲ ਤੋਂ ਵੀ ਜੋ ਜ਼ਕਾਤ ਹੈ ਉਹ, ਕਿਉਂਕਿ ਕਈ ਉਲਮਾ ਦਾ ਤਾਂ ਇੱਥੇ ਤੱਕ ਯਾਨੀ ਕਿ ਇਹ ਫਤਵਾ ਹੈ, ਕਈ ਉਲਮਾ ਦਾ ਇੱਥੇ ਤੱਕ ਕਹਿੰਦੇ ਆ ਵੀ ਜਿਹੜੀ ਜ਼ਕਾਤ ਤੁਸੀਂ ਇਕੱਲੇ ਦਿੰਦੇ ਹੋ ਉਹ ਇਕੱਲੇ ਤਾਂ ਅਦਾ ਹੁੰਦੀ ਨਹੀਂ। ਜ਼ਕਾਤ ਤਾਂ ਜਿਹੜੀ ਆ ਉਹ ਤੁਸੀਂ ਇਕੱਠੇ ਹੋ ਕੇ ਕਲੈਕਟਿਵ ਤਰੀਕੇ ਨਾਲ ਹੀ ਕਰਨੀ ਹੈ ਔਰ ਇੱਕ ਜਗ੍ਹਾ ਜਮ੍ਹਾਂ ਕਰਕੇ ਹੀ ਖਰਚਣੀ ਹੈ। ਬਾਕੀ ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਦੇਖੋ ਜਿਹੜਾ ਬੰਦਾ ਜਿੱਥੇ ਦੇ ਰਿਹਾ ਉਹ ਦੇਈ ਜਾਵੇ, ਸਾਨੂੰ ਕੋਈ ਇਹ ਨਹੀਂ ਹੁੰਦਾ ਵੀ ਤੂੰ ਸਾਰੀ ਸਾਨੂੰ ਦਿਓ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿੱਥੇ ਤੁਸੀਂ ਦਿੰਦੇ ਹੋ ਉਹ 'ਚੋਂ ਸਾਨੂੰ ਕੁਛ ਹਿੱਸਾ ਦੇਵੋ, ਕੁਛ ਹਿੱਸਾ ਦੇ ਕੇ ਜ਼ਕਾਤ ਸੈਂਟਰ ਦੀ ਪਰਫੋਰਮੈਂਸ ਦੇਖੋ, ਜੇ ਤੁਹਾਨੂੰ ਲੱਗਦਾ ਸਹੀ ਹੈ ਤਾਂ ਅਗਲੇ ਸਾਲ ਕੰਟੀਨਿਊ ਕਰੋ, ਨਹੀਂ ਬੰਦ ਕਰ ਦਿਓ। ਇਸ ਕਰਕੇ ਜੋ ਅਲਹਮਦੁਲਿਲਾ ਰਿਜ਼ਲਟ ਆ ਰਹੇ ਨੇ ਉਹ ਵਧੀਆ ਆ ਰਹੇ ਨੇ।
ਜੀ। ਔਰ ਇੱਕ ਆਦਿਲ ਸਾਹਿਬ, ਇਹ ਇਹ ਜੋ ਸਾਡਾ ਪਲੇਟਫਾਰਮ ਹੈ, Recent Times ਦਾ ਪਲੇਟਫਾਰਮ ਹੈ, ਇਹਦੇ 'ਤੇ ਮੈਂ ਇਹ ਚਾਹੂੰਗਾ ਕਿ ਜੋ ਬੈਨੀਫਿਸ਼ਰੀਜ਼ ਹੈ, ਜਿਨ੍ਹਾਂ ਜਿਨ੍ਹਾਂ ਨੇ ਮਦਦ ਲੈਣੀ ਹੈ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ? ਔਰ ਇੱਕ ਜਿਹੜੇ ਡੋਨਰਸ ਹੈ, ਜਿਹੜੇ ਜਿਨ੍ਹਾਂ ਕੋਲ ਪਿਆ ਮਾਲ ਪਿਆ ਔਰ ਉਹਨਾਂ ਨੇ ਦੇਣਾ, ਗਰੀਬਾਂ 'ਚ ਵੰਡਣਾ, ਉਹਨਾਂ ਨੂੰ ਕੀ ਅਪੀਲ ਕਰੋਗੇ? ਇਹ ਦੋ ਅਪੀਲਸ ਮੈਂ ਕੰਕਲੂਡ ਕਰਨ ਤੋਂ ਪਹਿਲਾਂ ਤੁਹਾਡੇ ਤੋਂ ਲਊਂਗਾ।
ਸਭ ਤੋਂ ਪਹਿਲਾਂ ਤਾਂ ਦੇਖੋ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਆਪਾਂ ਨੇ ਦੇਣਾ, ਲੈਣ ਵਾਲੇ ਤਾਂ ਅਲਹਮਦੁਲਿਲਾ ਦੇਖੋ ਜਿਨ੍ਹਾਂ ਨੇ ਪੈਸਾ ਦੇਣਾ ਉਹ ਤਾਂ ਦੇਣ ਵਾਲੇ ਤਾਂ ਤਿਆਰ ਬੈਠੇ ਨੇ, ਜਿਨ੍ਹਾਂ ਨੂੰ ਅੱਲਾਹ ਤਾਲਾ ਨੇ ਹਦਾਇਤ ਦਿੱਤੀ ਹੈ, ਜਿਨ੍ਹਾਂ ਨੂੰ ਅੱਲਾਹ ਤਾਲਾ ਨੇ ਦੌਲਤ ਨਾਲ ਨਵਾਜ਼ਿਆ।
ਜੀ। ਜੀ ਜੀ ਬਿਲਕੁਲ ਜੀ, ਬਖਸ਼ਿਆ
ਕਿਉਂਕਿ ਦੇਖੋ ਜਿਹਦੇ ਕੋਲ ਪੈਸਾ ਹੈ ਉਹਨੂੰ ਜੰਨਤ 'ਤੇ ਜਾਣਾ ਅੱਜ ਦੇ ਟਾਈਮ 'ਚ ਜ਼ਿਆਦਾ ਸੌਖਾ ਹੈ, ਕਿਉਂਕਿ ਪੈਸੇ ਨਾਲ ਤੁਸੀਂ ਬਹੁਤ ਨੇਕ ਕੰਮ ਕਰ ਸਕਦੇ ਹੋ, ਪੈਸੇ ਨਾਲ ਤੁਸੀਂ ਦੀਨ ਦੀ ਬਹੁਤ ਖਿਦਮਤ ਕਰ ਸਕਦੇ ਹੋ, ਪੈਸੇ ਨਾਲ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਬਹੁਤ ਨੇਕੀਆਂ ਕਮਾ ਸਕਦੇ ਹੋ, ਜਿਸ ਦੇ ਜ਼ਰੀਏ ਅੱਲਾਹ ਤਾਲਾ ਤੁਹਾਡੇ 'ਤੇ ਇਨਸ਼ਾ ਅੱਲਾਹ ਰਹਿਮਤ ਵੀ ਕਰੂਗਾ, ਤੁਹਾਡੇ ਪੈਸੇ 'ਚ ਵਾਧਾ ਵੀ ਹੋਊਗਾ ਔਰ ਇਨਸ਼ਾ ਅੱਲਾਹ ਤੁਸੀਂ ਜੰਨਤ ਦੇ ਹੱਕਦਾਰ ਵੀ ਹੋਵੋਗੇ।
ਜੀ, ਹੂੰ ਜੀ ਜੀ
ਪੈਸੇ ਵਾਲੇ ਜਿਹੜੇ ਜਿਹੜੇ ਦੇਣ ਵਾਲੇ ਨੇ ਉਹਨਾਂ ਖਾਤਰ ਤਾਂ ਚਲੋ ਆਪਾਂ ਗੱਲ ਕਰਦੇ ਹਾਂ, ਜਿਹੜੇ ਲੈਣ ਵਾਲੇ ਨੇ ਅਸਲ ਉਹਨਾਂ ਖਾਤਰ ਇਹ ਆ, ਅਸੀਂ ਹੁਣ ਐਪਲੀਕੇਸ਼ਨ ਸ਼ੁਰੂ ਕਰੀਆਂ, ਗਿਆਰਾਂ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਦੀ ਡੇਟ ਹੈ, ਬਾਈ ਜੂਨ ਤੱਕ ਦੀ।
ਜੀ
ਲੈਣ ਵਾਲਿਆਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਤੁਸੀਂ ਜਿਨ੍ਹਾਂ ਜਿਨ੍ਹਾਂ ਨੇ ਦੇਖੋ ਨੰਬਰ ਇੱਕ ਦੇ ਉੱਪਰ ਅਸੀਂ ਕਾਰੋਬਾਰ ਕਰਾਉਂਦੇ ਹਾਂ, ਉਹਦੇ 'ਚ ਅਸੀਂ ਪੰਜਾਹ ਹਜ਼ਾਰ ਤੱਕ ਦਾ ਇੱਕ ਬੰਦੇ ਨੂੰ ਯਾਨੀ ਕਿ ਜੋ ਹੈ, ਜੋ ਵੀ ਉਹਨੂੰ ਚਾਹੀਦਾ ਹੁੰਦਾ, ਉਹ ਸਮਾਨ ਲੈ ਕੇ ਦਿੰਦੇ ਹਾਂ।
ਓਕੇ।
ਅਸੀਂ ਉਹਨੂੰ ਕੈਸ਼ ਨਹੀਂ ਦਿੰਦੇ। ਉਹਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਉਹਦੇ ਕੋਲੋਂ ਇੱਕ ਲਿਖਵਾ ਕੇ ਕੋਟੇਸ਼ਨ ਲੈ ਕੇ ਉਹਨੂੰ ਉਹ ਸਮਾਨ ਜੋ ਵੀ ਹੁੰਦਾ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ, ਚਾਹੇ ਉਹ ਨਾਲ ਲਿਜਾ ਕੇ ਦਿਲਾਈਏ ਉਹਨੂੰ, ਚਾਹੇ ਆਪਣੇ ਸੋਰਸਿਸ ਤੋਂ ਦਿਲਾਈਏ। ਅਤੇ ਸਾਨੂੰ ਬਿੱਲ ਵਗੈਰਾ ਸਭ ਚਾਹੀਦੇ ਹੁੰਦੇ ਆ, ਕਿਉਂਕਿ ਸਾਡਾ ਜੋ ਸਿਸਟਮ ਹੈ ਸਾਰਾ ਔਨਲਾਈਨ ਹੈ, ਪੈਨ ਇੰਡੀਆ ਇਹ ਸਾਡਾ ਜ਼ਕਾਤ ਸੈਂਟਰ, ਪੂਰੀਆਂ ਰਿਟਰਨਾਂ ਵਗੈਰਾ ਜਾਂਦੀਆਂ ਨੇ ਔਨਲਾਈਨ। ਇੱਕ ਇਹਦਾ ਸੋਫਟਵੇਅਰ ਹੈ ਪੂਰਾ ਸਾਰਾ, ਜਿਹੜਾ ਇਹਦੇ ਜਿੰਨਾ ਵੀ ਅਕਾਊਂਟ ਹੈ ਸਾਰਾ ਮੇਨਟੇਨ ਕਰਿਆ ਜਾਂਦਾ। ਇਸ ਲਈ ਅਸੀਂ ਪੂਰੀਆਂ ਉਹ ਫੋਰਮੈਲਿਟੀਆਂ ਸਾਰੀਆਂ ਪੂਰੀਆਂ ਕਰਨੀਆਂ ਹੁੰਦੀਆਂ। ਉਹਦੇ ਲਈ ਅਸੀਂ ਪੰਜਾਹ ਹਜ਼ਾਰ ਤੱਕ ਇੱਕ ਬੰਦੇ ਨੂੰ ਦਿੰਦੇ ਹਾਂ ਔਰ ਜੋ ਉਹਨੂੰ ਸਮਾਨ ਚਾਹੀਦਾ ਉਹ ਸਮਾਨ ਲੈ ਕੇ ਦਿੰਦੇ ਹਾਂ। ਦੂਸਰੇ ਨੰਬਰ ਦੇ ਉੱਪਰ ਜਿਹੜੇ ਸਟੂਡੈਂਟਸ ਪਲੱਸ ਟੂ ਤੋਂ ਉੱਪਰ ਨੇ ਹਾਇਰ ਐਜੂਕੇਸ਼ਨ ਦੇ, ਹਾਇਰ ਐਜੂਕੇਸ਼ਨ ਦੇ ਵਿੱਚ ਕਿਸੇ ਵੀ ਸਟਰੀਮ 'ਚ ਹੋਵੇ, ਕੋਈ ਕੰਪੀਟੀਟਿਵ ਐਗਜ਼ਾਮ ਹੈ, ਕੁਛ ਵੀ ਹੈ, ਉਹਦੇ ਵਿੱਚ ਅਸੀਂ ਜੋ ਉਹਦੀ ਫੀਸ ਹੁੰਦੀ ਹੈ, ਐਡਮਿਸ਼ਨ ਫੀਸ ਹੈ ਜਾਂ ਜੋ ਵੀ ਹੈ, ਉਹ ਪੱਚੀ ਹਜ਼ਾਰ ਤੱਕ ਅਸੀਂ ਪੇ ਕਰਦੇ ਹਾਂ। ਉਹ ਅਸੀਂ ਡਾਇਰੈਕਟ ਕਾਲਜ ਨੂੰ ਪੇ ਕਰਦੇ ਹਾਂ। ਉਹ 'ਤੇ ਇੱਕ ਆਫਰ ਲੈਟਰ ਲੈ ਕੇ ਉਹਦਾ ਇੱਕ ਕਾਲਜ ਕੰਨੀਓ ਵੀ ਇੰਨੀ ਮੇਰੀ ਫੀਸ ਬੈਲੈਂਸ ਹੈ, ਜੋ ਵੀ ਹੈ, ਉਹ ਅਸੀਂ ਡਾਇਰੈਕਟ ਚੈੱਕ ਕਾਲਜ ਦੇ ਨਾਂ ਦਾ ਬਣਾ ਦਿੰਦੇ ਹਾਂ।
ਠੀਕ ਹੈ।
ਤੀਸਰੇ ਨੰਬਰ 'ਤੇ ਅਸੀਂ ਇੱਕ ਮਵਾਸਾਤ ਹੈ ਸਾਡੇ ਕੋਲ, ਉਹਦੇ ਅਸੀਂ ਜੋ ਗੁਰਬਾ ਗਰੀਬ ਨੇ ਜਾਂ ਬਿਲਕੁਲ ਬੈੱਡ ਦੇ ਉੱਪਰ ਹੈ ਬੇਸਹਾਰਾ ਲੋਕ ਜਾਂ ਕੋਈ ਬੇਵਾ ਔਰਤਾਂ ਨੇ ਜਿਨ੍ਹਾਂ ਦਾ ਕੋਈ ਅੱਗੇ ਪਿੱਛੇ ਕਮਾਉਣ ਵਾਲਾ ਨਹੀਂ, ਉਹਨਾਂ ਲਈ ਅਸੀਂ ਇੱਕ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਲਾਉਂਦੇ ਹਾਂ। ਉਹ ਦਸ ਮਹੀਨੇ ਖਾਤਰ ਪੈਨਸ਼ਨ ਹੁੰਦੀ ਹੈ। ਦਸ ਮਹੀਨੇ ਬਾਅਦ ਜੇ ਉਹ ਲੱਗਦਾ ਦੁਬਾਰਾ ਵੈਰੀਫਿਕੇਸ਼ਨ ਦੇ ਵਿੱਚ ਵੀ ਬੰਦਾ ਜ਼ਰੂਰਤਮੰਦ ਹੈ ਜਾਂ ਐਗਜ਼ਿਸਟ ਕਰ ਰਿਹਾ, ਕਿਤੇ ਮਾਈਗ੍ਰੇਟ ਨਹੀਂ ਹੋਇਆ, ਤਾਂ ਉਹ ਦੁਬਾਰਾ ਰੀਨਿਊ ਹੋ ਜਾਂਦੀ ਹੈ। ਇਹ ਤਿੰਨੋਂ ਹੀ ਪ੍ਰੋਗਰਾਮ ਇਸ ਟਾਈਮ ਐਪਲੀਕੇਸ਼ਨਾਂ ਲੱਤੀਆਂ ਜਾ ਰਹੀਆਂ ਨੇ। ਬੈਨੀਫਿਸ਼ਰੀਜ਼ ਜਾਂ ਜ਼ਰੂਰਤਮੰਦ ਜਿਹੜੇ ਲੋਕ ਹਨ, ਸਾਡੇ ਭੈਣ ਜਾਂ ਭਰਾ, ਉਹਨਾਂ ਨੂੰ ਅਪੀਲ ਇਹ ਹੈ ਵੀ ਉਹ ਫੋਰਮ ਭਰਨ, ਫੋਰਮ ਭਰ ਕੇ ਜਿਹੜੇ ਡਾਕੂਮੈਂਟ ਨਾਲ ਲਿਖੇ ਹੋਏ ਆ ਉਹਦੇ ਉਹ ਲਾਉਣ, ਅਤੇ ਇਨਸ਼ਾ ਅੱਲਾ ਜਿਹੜਾ ਜ਼ਰੂਰਤਮੰਦ ਹੋਊਗਾ ਤਾਂ ਉਹ ਉਹਨੂੰ ਯਾਨੀ ਕਿ ਪਿੱਛੇ ਨਹੀਂ ਰੱਖਿਆ ਜਾਊਗਾ। ਇੱਕ ਸਾਡਾ ਸਿਸਟਮ ਹੈ ਇੱਕ, ਉਹ ਇੱਕ ਗੁਪਤ ਤੌਰ 'ਤੇ ਵੈਰੀਫਿਕੇਸ਼ਨ ਹੋਊਗੀ ਉਹਦੀ ਪਰਸਨਲੀ। ਉਹ ਵੈਰੀਫਿਕੇਸ਼ਨ ਤੋਂ ਬਾਅਦ ਫੋਰਮ ਪਾਸ ਹੋ ਕੇ ਉਹਨੂੰ ਬੁਲਾ ਕੇ ਜੋ ਵੀ ਹੋਊਗਾ ਉਹਨੂੰ ਉਹਦਾ ਕਰ ਦਿੱਤਾ ਜਾਊ। ਇਸ ਦੇ ਲਈ ਫੋਰਮ ਹਨ। ਫੋਰਮ ਤੁਸੀਂ ਜਾਂ ਤਾਂ ਸਾਡਾ ਆਫਿਸ ਹੈਗਾ ਜਿਹੜਾ ਐਡਮਿਨ ਆਫਿਸ ਹੈ ਨਾਭਾ ਰੋਡ ਦੇ ਉੱਪਰ, ਨਾਭਾ ਰੋਡ 'ਤੇ ਜਿਹੜਾ ਇਸਲਾਮਿਕ ਸੈਂਟਰ ਬਣਿਆ ਰਾਊਂਡ ਬੋਰਡ ਕੋਲ, ਉੱਥੇ ਸਾਡਾ ਆਫਿਸ ਹੈ, ਉੱਥੋਂ ਮਿਲ ਜਾਣਗੇ।
ਜੀ ਜੀ ਜੀ।
ਨਹੀਂ ਇੱਥੇ ਕਾਲਜ ਦੇ ਸਾਹਮਣੇ ਇੱਕ ਕਲੈਕਸ਼ਨ ਸੈਂਟਰ ਮੇਰਾ ਆਫਿਸ ਬਣਾਇਆ ਹੈ, ਉੱਥੋਂ ਮਿਲ ਜੂਗਾ। ਨਹੀਂ ਜਮਾਤ ਦੇ ਦਫ਼ਤਰ 'ਚੋਂ ਲੈਣੇ ਤੁਸੀਂ ਕੇਲੋਂ ਗੇਟ ਤੋਂ, ਉੱਥੋਂ ਮਿਲ ਜਾਣਗੇ। ਤੁਸੀਂ ਫੋਰਮ ਲੈ ਕੇ ਫੋਰਮ ਭਰੋ ਅਤੇ ਆਪਣੀ ਦੇਖੋ, ਇਹ ਕੋਈ ਇਹਨੂੰ ਲੈਣਾ ਜਾਂ ਇਹਨੂੰ ਵਰਤਣਾ ਆਪਾਂ ਇਹ ਨਾ ਸਮਝੀਏ ਵੀ ਕੋਈ ਸ਼ਰਮ ਦੀ ਗੱਲ ਹੈ ਜਾਂ ਬੰਦੇ ਨੂੰ ਇਹ ਫੀਲ ਕਰਨਾ ਚਾਹੀਦਾ ਯਾਰ ਮੈਂ ਜ਼ਕਾਤ ਕਿਉਂ ਲਵਾਂ, ਕਿਉਂਕਿ ਦੇਖੋ ਜ਼ਕਾਤ ਹੈ ਜੋ ਅੱਲਾਹ ਤਾਲਾ ਨੇ ਕੁਰਾਨ 'ਚ ਇੱਕ ਜ਼ਰੂਰਤਮੰਦ ਦਾ ਹੱਕ ਦੱਸਿਆ, ਉਹ ਹੱਕ ਹੈ।
ਜੀ।
ਅੱਲਾਹ ਤਾਲਾ ਨੇ ਕਿਹਾ ਹੈ ਕਿ ਤੁਸੀਂ ਜਿਹੜੇ ਜਿਹੜੇ ਪੈਸੇ ਵਾਲੇ ਨੇ ਉਹਨਾਂ ਕੋਲ ਲੈ ਕੇ ਜ਼ਰੂਰਤਮੰਦਾਂ 'ਚ ਤਕਸੀਮ ਕਰੋ, ਤਾਂ ਇਸ ਲਈ ਉਹ ਲੈਣਾ ਤੁਹਾਡਾ ਹੱਕ ਹੈ ਜਿਹੜਾ ਜ਼ਰੂਰਤਮੰਦ ਹੈ। ਇਹ ਅੱਲਾਹ ਤਾਲਾ ਦਾ ਇੱਕ ਤੁਹਾਨੂੰ ਦਿੱਤਾ ਹੋਇਆ ਹੱਕ ਹੈ, ਉਹਨੂੰ ਲੈ ਕੇ ਆਪਣੀ ਤੁਸੀਂ ਜ਼ਿੰਦਗੀ ਨੂੰ ਸੁਖਾਲੀ ਕਰੋ। ਤੁਸੀਂ ਕਿਉਂ ਆਪਾਂ ਕਿਸੇ ਕੋਲੋਂ ਕਰਜ਼ ਵਿਆਜ 'ਤੇ ਲਈਏ ਜਾਂ ਆਪਾਂ ਕਿਸੇ ਫਸੀਏ ਦਲਦਲ ਦੇ ਵਿੱਚ, ਉਹਦੇ ਨਾਲੋਂ ਬਿਹਤਰ ਹੈ ਆਪਾਂ ਉਹ ਤਰੀਕੇ 'ਤੇ ਚੱਲੀਏ ਜੋ ਆਪਾਂ ਨੂੰ ਅੱਲਾਹ ਤਾਲਾ ਨੇ ਦੱਸਿਆ, ਜੋ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਆਪਾਂ ਨੂੰ ਦੱਸ ਕੇ ਗਏ। ਇਹ ਤਾਂ ਅਪੀਲ ਹੈਗੀ ਬੈਨੀਫਿਸ਼ਰੀਆਂ ਲਈ। ਅਤੇ ਡੋਨਰਸ ਲਈ ਅਪੀਲ ਇਹ ਹੈ ਵੀ ਜਿਹੜੇ ਲੋਕ ਇਸ ਦੇ ਵਿੱਚ ਆਪਣਾ ਯਾਨੀ ਕਿ ਦੇਣਾ ਚਾਹੁੰਦੇ ਆ ਪੈਸਾ ਜਾਂ ਇਸ ਪ੍ਰੋਜੈਕਟ ਦੇ ਵਿੱਚ ਲੱਗਣਾ ਚਾਹੁੰਦੇ ਆ ਨਾਲ, ਉਹ ਸਾਡੇ ਨਾਲ ਰਾਬਤਾ ਕਰ ਸਕਦੇ ਨੇ। ਇਸ ਦੇ ਉੱਪਰ ਫੋਨ ਨੰਬਰ ਹੈ, ਉਹ ਉਹਦੇ ਪਰ ਰਾਬਤਾ ਕਰ ਸਕਦੇ ਨੇ। ਐਚ ਡੀ ਐਫ ਸੀ ਸਾਡਾ ਅਕਾਊਂਟ ਹੈ ਇੱਥੇ ਲੋਕਲ, ਸਾਰਾ ਪੈਸਾ ਇੱਥੇ ਹੀ ਇਕੱਠਾ ਹੁੰਦਾ ਔਰ ਇੱਥੇ ਹੀ ਖਰਚ ਹੁੰਦਾ ਪੰਜਾਬ 'ਚ ਹੀ, ਅਤੇ ਉਹਦੇ 'ਚ ਡਾਇਰੈਕਟ ਅਕਾਊਂਟ 'ਚ ਟ੍ਰਾਂਸਫਰ ਕਰ ਸਕਦੇ ਨੇ। ਕਿਊ ਆਰ ਕੋਡ ਹੈ, ਸਕੈਨ ਕਰ ਸਕਦੇ ਨੇ। ਕਿਸੇ ਨੇ ਚੈੱਕ ਦੇਣਾ ਚੈੱਕ ਦੇ ਸਕਦਾ, ਕਿਸੇ ਨੇ ਬੰਦੇ ਨੇ ਕੈਸ਼ ਪੇ ਕਰਨਾ ਤਾਂ ਉਹ ਸਾਨੂੰ ਕਾਲ ਕਰੂਗਾ, ਸਾਡਾ ਬੰਦਾ ਜਾ ਕੇ ਕਲੈਕਟ ਕਰ ਰਿਹਾ ਉਹ। ਇਸ ਲਈ ਅਪੀਲ ਇਹੀ ਹੈ ਸਭ ਨੂੰ ਵੀ ਆਪਾਂ ਸਾਰੇ ਮਿਲ ਕੇ ਜਿਨ੍ਹਾਂ ਜਿਨ੍ਹਾਂ ਨੂੰ ਅੱਲਾਹ ਤਾਲਾ ਨੇ ਸਲਾਹੀਅਤ ਦਿੱਤੀ ਹੈ, ਦੇਖੋ ਅਸੀਂ ਤਾਂ ਬੜਾ ਅੱਲਾਹ ਦਾ ਸ਼ੁਕਰ ਅਦਾ ਕਰਦੇ ਹਾਂ ਹਰ ਇੱਕ ਟਾਈਮ ਕਿ ਅੱਲਾਹ ਤਾਲਾ ਨੇ ਸਾਨੂੰ ਇਸ ਕੰਮ ਲਈ ਚੁਣਿਆ, ਕਿਉਂਕਿ ਇਹ ਦੇਖੋ ਕੰਮ ਹੈ ਜਿਹੜਾ ਇਹ ਇਹ ਕੰਮ ਸਹਾਬਾ ਇਕਰਾਮ ਦਾ ਕੰਮ ਹੈ।
ਜੀ
ਸਹਾਬਾ ਇਕਰਾਮ ਨੇ ਆਪਣੇ ਟਾਈਮ ਦੇ ਵਿੱਚ ਇਹ ਕੰਮ ਕਰਿਆ, ਉਹ ਜ਼ਕਾਤ ਵੀ ਇਕੱਠੀ ਕਰਨ ਜਾਂਦੇ ਤੇ ਆਪਾਂ ਦੇਖਦੇ ਹਾਂ ਵੀ ਜਦ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਤੋਂ ਬਾਅਦ ਪਹਿਲੇ ਖਲੀਫਾ ਬਣੇ ਹਜ਼ਰਤ ਅਬੂ ਬਕਰ ਰਜ਼ੀ ਅੱਲਾਹ ਤਾਲਾ ਅਨਹੂ, ਤਾਂ ਉਸ ਟਾਈਮ ਦੇ ਵਿੱਚ ਜਦ ਕੁਛ ਕਬੀਲਿਆਂ ਨੇ ਜ਼ਕਾਤ ਦੇਣ ਤੋਂ ਮਨਾ ਕਰਤਾ, ਉਹਨਾਂ ਨੇ ਮਨਾ ਇਹ ਨਹੀਂ ਕਰਿਆ ਤਾਂ ਵੀ ਅਸੀਂ ਜ਼ਕਾਤ ਨਹੀਂ ਦੇਣੀ। ਜਿਵੇਂ ਅਸੀਂ ਅੱਜ ਦੇ ਲੋਕ ਹਾਂ, ਅੱਜ ਦੇ ਲੋਕ ਅਸੀਂ ਵੀ ਇਹੀ ਕਹਿੰਦੇ ਹਾਂ ਵੀ ਜ਼ਕਾਤ ਤਾਂ ਅਸੀਂ ਦਿੰਦੇ ਹਾਂ। ਉਹਨਾਂ ਨੇ ਵੀ ਇਹੀ ਕਿਹਾ ਤਾ ਵੀ ਜ਼ਕਾਤ ਤਾਂ ਅਸੀਂ ਦੇਵਾਂਗੇ, ਲੇਕਿਨ ਅਸੀਂ ਜ਼ਕਾਤ ਲਿਆ ਕੇ ਤੁਹਾਡੇ ਕੋਲ ਬੈਤੁਲ ਮਾਲ 'ਚ ਜਮ੍ਹਾਂ ਨਹੀਂ ਕਰਨੀ, ਕਿਉਂਕਿ ਹੁਣ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਰਹੇ ਨਹੀਂ, ਅਸੀਂ ਆਪਣੇ ਆਪਣੇ ਕਬੀਲਿਆਂ 'ਚ ਆਪ ਤਕਸੀਮ ਕਰਾਂਗੇ। ਤਾਂ ਹਜ਼ਰਤ ਅਬੂ ਬਕਰ ਨੇ ਬੜੇ ਯਾਨੀ ਕਿ ਗੁੱਸੇ ਦੇ ਵਿੱਚ ਇਹ ਕਿਹਾ ਤਾ ਕਿ ਜੇ ਕੋਈ ਬੰਦਾ ਉਸ ਟਾਈਮ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਟਾਈਮ ਦੇ ਵਿੱਚ ਇੱਕ ਊਂਠ ਦੇ ਨਾਲ ਰੱਸੀ ਵੀ ਦਿੰਦਾ ਤਾ, ਤਾਂ ਅੱਲਾ ਦੀ ਕਸਮ ਮੈਂ ਉਹ ਰੱਸੀ ਵੀ ਲਊਂਗਾ, ਜਿਹੜਾ ਨਹੀਂ ਦਊਗਾ ਤਾਂ ਉਸ ਦੇ ਖਿਲਾਫ ਮੈਂ ਕਿਤਾਲ ਜਾਂ ਜ਼ਕਾਤ ਯਾਨੀ ਕਿ ਜਿਹਾਦ ਕਰੂੰਗਾ। ਹੁਣ ਤੁਸੀਂ ਦੇਖੋ ਵੀ ਇੰਨੀ ਸਖਤੀ ਦੇ ਨਾਲ ਉਹਨਾਂ ਨੇ ਕਹੀ ਹੈ ਗੱਲ ਇਹ ਵੀ ਜ਼ਕਾਤ ਹੈ ਜਿਹੜੀ ਉਹ ਤੁਸੀਂ ਅਦਾ ਕਰਨੀ ਹੈ ਕਲੈਕਟਿਵ ਸਿਸਟਮ ਦੇ ਨਾਲ ਇੱਕ ਜਗ੍ਹਾ ਜਮ੍ਹਾਂ ਕਰਕੇ, ਜਿਹੜਾ ਨਹੀਂ ਜੀ ਕਰੂਗਾ ਤਾਂ ਉਹਦੇ ਖਿਲਾਫ ਮੈਂ ਯਾਨੀ ਕਿ ਜਿਹਾਦ ਕਰੂੰਗਾ। ਤਾਂ it means ਉਹ ਫਿਰ ਉਹਨਾਂ ਨੇ ਕਰਿਆ ਵੀ ਕਰਕੇ ਲੋਕਾਂ ਨੇ ਵੀ ਦੁਬਾਰਾ ਫਿਰ ਰੁਜੂ ਰੁਜੂ ਕਰਕੇ ਦੁਬਾਰਾ ਜਮ੍ਹਾਂ ਕਰਾਉਣੀ ਸ਼ੁਰੂ ਕਰੀ। ਔਰ ਆਪਾਂ ਦੇਖਦੇ ਹਾਂ ਅੱਗੇ ਆ ਕੇ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਦੇ ਦੌਰ ਦੇ ਵਿੱਚ ਕੋਈ ਬਹੁਤ ਗੱਲ ਲੰਬੀ ਚਲੀ ਜੂ, ਕੋਈ ਬੰਦਾ ਜ਼ਕਾਤ ਲੈਣ ਵਾਲਾ ਤਾਂ ਨਹੀਂ। ਆਪਣੇ ਸਾਹਮਣੇ ਬਹੁਤ ਐਸੇ ਐਸੇ ਮਾਡਲ ਨੇ, ਜੇ ਆਪਾਂ ਉਹਨਾਂ ਨੂੰ ਦੇਖਦੇ ਹਾਂ ਤਾਂ ਦਿਨਾਂ ਦੇ ਵਿੱਚ ਆਪਾਂ ਚੇਂਜ ਲਿਆ ਸਕਦੇ ਹਾਂ, ਜੇ ਸਿਸਟਮ ਨੂੰ ਸਹੀ ਤਰੀਕੇ ਨਾਲ ਅੱਲਾਹ ਦੇ ਦੱਸੇ ਤਰੀਕੇ ਨਾਲ ਔਰ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਨੇ ਜੋ ਕਰਕੇ ਦਿਖਾਇਆ ਉਹ ਤਰੀਕੇ ਦੇ ਨਾਲ ਇਹਨੂੰ ਲਾਗੂ ਕਰੀਏ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਜੀ ਆਦਿਲ ਸਾਹਿਬ ਤੁਹਾਡਾ ਆਉਣ ਵਾਸਤੇ, ਔਰ ਬਹੁਤ ਇੱਕ ਅੱਛੀ ਇਨਫੋਰਮੇਸ਼ਨ ਰਹੀ। ਔਰ ਜਿਸ ਹਿਸਾਬ ਸਿਰ ਮਤਲਬ ਕੁਰਾਨ ਔਰ ਹਦੀਸ ਦੇ ਮੁਤਾਬਕ ਤੁਸੀਂ ਦੱਸਿਆ, ਅਗਰ ਇਸ ਹਿਸਾਬ ਸਿਰ ਹੋਵੇ, ਮੇਰੇ ਖਿਆਲ 'ਚ ਉਹ ਦਿਨ ਦੂਰ ਨਹੀਂ ਕਿ ਜਦੋਂ ਮਤਲਬ ਕੋਈ ਲੈਣ ਵਾਲਾ ਨਹੀਂ ਹੋਣਾ ਤੇ ਦੇਣ ਵਾਲੇ ਆਪਣੇ ਕੋਲ ਕਹਿਣਗੇ ਕਿ ਸਾਡੇ ਕੋਲ ਮਾਲ ਪਿਆ ਸੀ, ਕਿੱਥੇ ਲਾਈਏ। ਜੋ ਮਤਲਬ ਹਾਲਾਤ ਸੀਗੇ ਉਹ ਬਣ ਸਕਦੇ ਨੇ।
ਜੀ ਇਨਸ਼ਾਅੱਲਾ, ਇਨਸ਼ਾਅੱਲਾ
ਔਰ ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ। ਤੁਹਾਡਾ ਵੀ ਮਮੂਨ ਸਾਹਿਬ ਬਹੁਤ ਬਹੁਤ ਸ਼ੁਕਰੀਆ, ਤੁਹਾਨੇ ਆਪਣਾ ਟਾਈਮ ਦੇ ਕੇ ਸਾਨੂੰ ਇਸ ਮੈਸੇਜ ਨੂੰ ਅੱਗੇ ਪਹੁੰਚਾਉਣ ਦਾ ਮੌਕਾ ਦਿੱਤਾ ਔਰ ਅੱਲਾਹ ਤਾਲਾ ਤੁਹਾਨੂੰ ਵੀ ਇਨਸ਼ਾਅੱਲਾ ਇਹਦਾ ਅਜਰ ਦੇਊਗਾ। ਅਸਲਾਮ ਵਾਲੇਕੁਮ।
ਬਾਕੀ ਇੱਕ ਰਿਕੁਐਸਟ ਇੱਥੇ ਮੈਂ ਕਰ ਦਵਾਂ ਸਾਡੇ ਆਡੀਅੰਸ ਨੂੰ ਵੀ, ਇਹਨਾਂ ਦਾ ਜੋ ਨੰਬਰ ਹੈ ਜ਼ਕਾਤ ਸੈਂਟਰ ਦੇ ਨੰਬਰ ਇਸ ਵੀਡੀਓ ਦੇ ਜੋ ਨੀਚੇ ਵਾਲੀ ਪੱਟੀ ਹੈ, ਪੱਟੀ ਦੇ ਮਤਲਬ ਪਏ ਹੋਣਗੇ। ਇਨ ਕੇਸ ਤੁਸੀਂ ਇਹਨਾਂ ਨੂੰ ਸੰਪਰਕ ਕਰਨਾ ਚਾਹੁੰਦੇ ਹੋ, ਆਈਦਰ ਤੁਸੀਂ ਬੈਨੀਫਿਸ਼ਰੀ ਹੋ, ਤੁਸੀਂ ਹੈਲਪ ਲੈਣਾ ਚਾਹੁੰਦੇ ਹੋ, ਜਾਂ ਤੁਸੀਂ ਡੋਨਰ ਹੋ, ਤੁਸੀਂ ਡੋਨੇਟ ਕਰਨਾ ਚਾਹੁੰਦੇ ਹੋ, ਤੁਸੀਂ ਕੰਟਰੀਬਿਊਟ ਕਰਨਾ ਚਾਹੁੰਦੇ ਹੋ, ਇਸ ਕੰਮ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹੋ, ਤਾਂ ਉਹ ਨੰਬਰ ਦਿੱਤੇ ਹਨ, ਤੁਸੀਂ ਇਹਨਾਂ ਨੂੰ ਕਿਸੇ ਵੀ ਸਮੇਂ ਸੰਪਰਕ ਕਰ ਸਕਦੇ ਹੋ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਦਊਂਗਾ ਔਰ ਇਨਸ਼ਾਅੱਲਾ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੀ ਬਿਹਤਰੀਨ ਇਨਫੋਰਮੇਸ਼ਨ ਦੇ ਨਾਲ ਹਾਜ਼ਰ ਹੁੰਦੇ ਰਹਾਂਗੇ। Till then, thank you, thank you very much.